V9 Punjabi ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ Mandeep Singh Tut ਇੱਕ ਵਾਰੀ ਫੇਰ ਹਾਜ਼ਰ ਹਾਂ ਸਾਡਾ ਪ੍ਰੋਗਰਾਮ Punjabi Vox ਲੈ ਕੇ, ਤੇ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਨਵਕਿਰਨ ਸਿੰਘ ਪੱਤੀ ਜੀ। ਪੱਤੀ ਸਾਹਿਬ, ਬਹੁਤ ਬਹੁਤ ਸਵਾਗਤ ਜੀ ਪਹਿਲਾਂ ਤੁਹਾਡਾ।
ਸ਼ੁਕਰੀਆ ਜੀ।
ਸੋ ਇਸ ਵਕਤ ਦੀ ਜਿਹੜੀ ਵੱਡੀ ਖਬਰ ਆ, ਉਹ ਤੋਂ ਅੱਜ ਅਸੀਂ ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ। ਸੁਖਬੀਰ ਬਾਦਲ ਇੱਕ ਵਾਰੀ ਫੇਰ Akali Dal ਦੇ ਪ੍ਰਧਾਨ ਜਿਹੜੇ ਬਣ ਗਏ ਨੇ ਅਫੀਸ਼ੀਅਲ, ਨਾਲ ਅਸੀਂ ਇੱਥੇ ਸ਼ਬਦ ਜ਼ਰੂਰ ਵਰਤਣਾ ਚਾਹਾਂਗੇ ਤੇ ਬਾਕੀ ਦੀ ਜਿਹੜੀ ਜਾਣਕਾਰੀ ਉਹ ਪੱਤੀ ਸਾਹਿਬ ਤੋਂ ਲਵਾਂਗੇ। ਪਰ ਉਸ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਅਪੀਲ ਆ ਕਿ ਜਿਨ੍ਹਾਂ ਜਿਨ੍ਹਾਂ ਨੇ ਹਾਲੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇਸ ਪ੍ਰੋਗਰਾਮ ਸੰਬੰਧੀ ਆਪਣੇ ਸੁਝਾਅ ਜਿਹੜੇ ਕਮੈਂਟ ਬਾਕਸ ਵਿੱਚ ਜ਼ਰੂਰ ਰੱਖੋ ਤੇ ਹੋਰਾਂ ਨਾਲ ਸ਼ੇਅਰ ਵੀ ਕਰੋ। ਸੋ ਪੱਤੀ ਸਾਹਿਬ, ਦੱਸਿਓ, ਅੱਜ ਬੇਸ਼ੱਕ ਇਸ ਵਕਤ ਜਿਹੜੀ Akali Dal ਦੀ ਹਾਲਤ ਆ ਜਿਹੜੀ, ਉਹ ਬੇਸ਼ੱਕ ਇਸ ਵਕਤ ਬਹੁਤ ਹਲਕੀ ਆ, ਪਰ ਅੱਜ ਸਭ ਦੀਆਂ ਨਿਗਾਹਾਂ ਜਿਹੜੀਆਂ ਸੀ, ਮੈਨੂੰ ਲੱਗਦਾ ਇੰਨੀਆਂ ਨਿਗਾਹਾਂ ਅੱਜ ਕੱਲ੍ਹ ਸਰਕਾਰ ਤੇ ਨਹੀਂ ਜਿੰਨੀਆਂ Akali Dal ਉੱਤੇ ਆ ਕਿ Akali Dal ਦਾ ਪ੍ਰਧਾਨ ਕੌਣ ਬਣਦਾ ਕੌਣ ਨਹੀਂ। ਸੁਖਬੀਰ ਬਾਦਲ ਦੀ ਬਹੁਤ ਚਰਚਾ ਆ ਤੇ ਅੱਜ ਵੀ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸੀ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਅੰਮ੍ਰਿਤਸਰ ਤੋਂ ਕੀ ਖਬਰ ਆਉਂਦੀ ਆ। ਹਾਲਾਂਕਿ ਅੰਦਾਜ਼ਾ ਤਾਂ ਹੋ ਹੀ ਗਿਆ ਸੀਗਾ ਕਿ ਇਹ ਜਿਹੜੀ ਪ੍ਰਧਾਨਗੀ ਇਹਦੇ ਨਾਲ ਪਿਛਲੇ ਪਾਸੇ ਬਾਦਲ ਨਾਮ ਜਿਹੜਾ ਜ਼ਰੂਰ ਲੱਗਿਆ ਹੋਊਗਾ ਤੇ ਉਹਦੀ ਪੁਸ਼ਟੀ ਵੀ ਹੁਣ ਹੋ ਚੁੱਕੀ ਆ। ਸੋ ਦੱਸਿਓ ਤੁਸੀਂ ਇਹਨੂੰ ਕਿਵੇਂ ਦੇਖਦੇ ਹੋ ਤੇ ਇਸ ਸਾਰੇ ਸਮਾਗਮ ਦੇ ਦੌਰਾਨ ਕੀ ਕੀ ਹੋਇਆ, ਕੀ ਕੁਝ ਕਰਕੇ ਜਿਹੜੀ ਇਹ ਪ੍ਰਧਾਨਗੀ ਵਾਪਸ ਸੁਖਬੀਰ ਸਿੰਘ ਬਾਦਲ ਹੋਣਾਂ ਕੋਲ ਆਈ ਆ ਅਫੀਸ਼ੀਅਲੀ?
ਦੇਖੋ ਮਨਦੀਪ ਜੀ, ਜੋ ਅੱਜ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸ਼੍ਰੋਮਣੀ Akali Dal ਦਾ ਇਜਲਾਸ ਹੋਇਆ, ਇਜਲਾਸ ਦੇ ਵਿੱਚ ਕੋਈ ਖਾਸ ਗੱਲ ਤਾਂ ਉਸ ਰੂਪ ਦੇ ਵਿੱਚ ਹੋਈ ਨਹੀਂ, ਜਿਵੇਂ ਤੁਸੀਂ ਜ਼ਿਕਰ ਕਰ ਹੀ ਦਿੱਤਾ ਗਾ ਕਿ ਸਿਰਫ ਮੋਹਰ ਲੱਗੀ ਆ ਨਾਂ ਦੇ ਉੱਤੇ, ਔਰ ਮੋਹਰ ਲਾਉਣ ਦੇ ਲਈ ਹੀ ਇਹ ਸਮਾਗਮ ਹੈਗਾ ਜਿਹੜਾ ਕੀਤਾ ਗਿਆ। 500 ਦੇ ਲਗਭਗ ਮੈਂਬਰਸ਼ਿਪ ਦੀ ਇਕੱਤਰਤਾ ਸੀਗੀ, ਜਿਹੜੇ ਚੁਣੇ ਹੋਏ ਡੈਲੀਗੇਟਸ ਸੀਗੇ ਮੈਂਬਰਸ਼ਿਪ ਦੇ ਵਿੱਚੋਂ। ਮੈਂਬਰਸ਼ਿਪ ਤਾਂ ਇਹ ਕਹਿੰਦੇ ਨੇ ਕਿ 27 ਲੱਖ ਦੇ ਲਗਭਗ ਸਾਡੀ ਮੈਂਬਰਸ਼ਿਪ ਹੈਗੀ ਜਿਹੜੀ ਉਹ ਸ਼੍ਰੋਮਣੀ Akali Dal ਦੀ ਹੋਈ ਹੈ। ਉਹਦੇ ਵਿੱਚੋਂ ਚੁਣ ਕੇ 500 ਦੇ ਲਗਭਗ ਡੈਲੀਗੇਟਸ ਅੱਜ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸਵੇਰੇ 11 ਵਜੇ ਜੁੜਨੇ ਸ਼ੁਰੂ ਹੋ ਗਏ ਸੀਗੇ। ਉੱਥੇ ਪਹਿਲਾਂ ਬਿਕਰਮਜੀਤ ਸਿੰਘ ਮਜੀਠੀਆ ਨੇ ਸੰਬੋਧਨ ਕੀਤਾ ਔਰ ਬਲਵਿੰਦਰ ਸਿੰਘ ਭੂੰਦੜ ਬੜੇ ਸੀਨੀਅਰ ਆਗੂ ਨੇ, ਪ੍ਰਕਾਸ਼ ਸਿੰਘ ਬਾਦਲ ਹੋਰਾਂ ਤੋਂ ਬਾਅਦ ਪਾਰਟੀ ਦੇ ਵਿੱਚ ਜੇ ਕੋਈ ਪੁਰਾਣਾ ਲੀਡਰ ਹੈ ਤਾਂ ਬਲਵਿੰਦਰ ਸਿੰਘ ਭੂੰਦੜ ਹੈ। ਲੇਕਿਨ ਬਲਵਿੰਦਰ ਸਿੰਘ ਭੂੰਦੜ ਉੱਥੇ ਮਾਫੀ ਮੰਗਦੇ ਨਜ਼ਰ ਆਏ ਕਿ ਮਜੀਠੀਆ ਹੋਰਾਂ ਨੂੰ ਜਿਹੜਾ ਪਿਛਲੇ ਦਿਨੀ ਮੇਰੇ ਨਾਂ ਹੇਠ ਜਿਹੜਾ ਪ੍ਰੈਸ ਨੋਟ ਜਾਰੀ ਹੋਇਆ ਸੀਗਾ, ਜਿਸ ਦਿਨ ਮਜੀਠੀਆ ਹੋਰਾਂ ਨੇ ਨਿਖੇਧੀ ਕੀਤੀ ਸੀਗੀ ਜਥੇਦਾਰ ਸਾਹਿਬ ਬਦਲਣ ਦੀ, ਉਹ ਕਹਿੰਦੇ ਵੀ ਮੈਂ ਉਹਦੀ ਮਾਫੀ ਚਾਹੁੰਦਾ ਜੇ ਇਹਨਾਂ ਨੂੰ ਬੁਰਾ ਲੱਗਿਆ ਤਾਂ। ਔਰ ਉਦੋਂ ਬਾਅਦ ਜਿਹੜਾ ਗਾ ਉਹ ਦਲਜੀਤ ਸਿੰਘ ਚੀਮਾ ਸਟੇਜ ਸੰਭਾਲ ਰਹੇ ਸੀਗੇ ਔਰ ਉਹਨਾਂ ਨੇ ਮਤਿਆਂ ਤੋਂ ਬਾਅਦ ਕਿਹਾ ਕਿ ਹੁਣ ਜਿਹੜਾ ਪ੍ਰਧਾਨ ਦੇ ਨਾਮ ਦੀ ਕੋਈ ਜਿਹੜੀ ਹੈਗੀ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਅਨਾਉਂਸ ਕੀਤਾ ਜਾਵੇ। ਤਾਂ ਉਦੋਂ ਬਾਅਦ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਸੁਖਬੀਰ ਸਿੰਘ ਬਾਦਲ ਦਾ ਨਾਮ ਲਿਆ, ਜਿਹਦੀ ਤਾਈਦ ਆ ਜਿਹੜੀ ਉਹ ਤਾਈਦ ਕੀਤੀ ਹੈਗੀ ਪਰਮਜੀਤ ਸਿੰਘ ਸਰਨਾ ਹੋਰਾਂ ਨੇ।
ਤਾਂ ਇਸ ਤਰੀਕੇ ਦੇ ਨਾਲ ਉਦੋਂ ਬਾਅਦ ਜਿਹੜਾ ਗਾ ਉਹ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਅਨਾਉਂਸ ਕਰ ਦਿੱਤਾ ਗਿਆ ਗਾ। ਹੁਣ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਅਨਾਉਂਸ ਕਰਨਾ ਕੋਈ ਖਾਸ ਵੱਡੀ ਗੱਲ ਉਸ ਰੂਪ 'ਚ ਨਜ਼ਰ ਨਹੀਂ ਆਈ। ਪਿਛਲੇ 30 ਸਾਲਾਂ ਤੋਂ ਇਹੀ ਪਰਿਵਾਰ ਜਿਹੜਾ ਗਾ ਉਹ ਸ਼੍ਰੋਮਣੀ Akali Dal ਦੇ ਉੱਤੇ ਕਾਬਜ ਹੈ। 1995-96 ਦਾ ਉਹ ਦੌਰ ਹੈ ਜਦੋਂ ਪ੍ਰਕਾਸ਼ ਸਿੰਘ ਬਾਦਲ ਹੋਰੀ ਸ਼੍ਰੋਮਣੀ Akali Dal ਦੇ ਪ੍ਰਧਾਨ ਬਣਦੇ ਨੇ ਔਰ ਉਦੋਂ ਬਾਅਦ ਪ੍ਰਧਾਨਗੀ ਇਹਨਾਂ ਦੇ ਘਰੋਂ ਨਿਕਲੀ ਨਹੀਂ ਹੈਗੀ ਆ। ਸਿਰਫ ਜਨਵਰੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜਨਵਰੀ 2025 ਦੇ ਵਿੱਚ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਸੀ, ਜਦੋਂ ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਉੱਪਰ ਜਾਣਾ ਦਸੰਬਰ ਤੋਂ ਪਹਿਲਾਂ ਅਸਤੀਫਾ ਦਿੱਤਾ ਸੀ। 2 ਦਸੰਬਰ ਨੂੰ ਜੋ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਸੁਣਾਇਆ ਗਿਆ ਸੀ, ਉਦੋਂ ਬਾਅਦ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਪ੍ਰਧਾਨਗੀ ਦੇ ਉੱਤੇ ਕੁਐਸਚਨ ਮਾਰਕ ਲੱਗ ਗਿਆ ਸੀ, ਕਿਉਂਕਿ 2 ਦਸੰਬਰ ਨੂੰ ਜਿਹੜਾ ਤੋਂ ਉਹਦੇ ਵਿੱਚ ਇਹ ਕਹਿ ਦਿੱਤਾ ਗਿਆ ਸੀਗਾ ਕਿ ਜਿਹੜੀ ਪੁਰਾਣੀ ਲੀਡਰਸ਼ਿਪ ਹੈ ਉਹ ਮੋਰਲ ਗਵਾ ਚੁੱਕੀ ਹੈਗੀ ਅਗਵਾਈ ਕਰਨ ਦਾ। ਉਸ ਤੋਂ ਬਾਅਦ ਫਿਰ ਇਹਨਾਂ ਨੂੰ ਪ੍ਰਧਾਨਗੀ ਤੇ ਮੁੜ ਇੰਨੀ ਛੇਤੀ ਕਾਬਜ ਹੋਣ ਦੀ ਕੋਈ ਨੈਤਿਕਤਾ ਨਹੀਂ ਸੀ ਬਣਦੀ। ਲੇਕਿਨ ਅੱਜ ਕਿਉਂਕਿ ਇਹਨਾਂ ਦੇ ਵੱਲੋਂ ਵਿਰੋਧੀ ਧਿਰ ਆ ਜਿਹੜੀ ਇਹਨਾਂ ਦੀ ਸ਼੍ਰੋਮਣੀ Akali Dal ਦੇ ਵਿੱਚ, ਜਿਹਨੂੰ ਬਾਗੀ ਧੜਾ ਵੀ ਕਹਿ ਦਿੱਤਾ ਜਾਂਦਾ, ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਗਠਿਤ ਕੀਤੀ 7 ਮੈਂਬਰੀ ਕਮੇਟੀ ਹੁਣ 5 ਮੈਂਬਰੀ ਕਮੇਟੀ ਦੀ ਅਗਵਾਈ ਦੇ ਵਿੱਚ ਮੈਂਬਰਸ਼ਿਪ ਕਰ ਰਹੀ ਆ, ਤਾਂ ਉਹਨਾਂ ਨੂੰ ਇਹ ਦਿਖਾਉਣ ਲਈ ਕਿ ਹਾਂ ਸੁਖਬੀਰ ਸਿੰਘ ਬਾਦਲ ਹੀ ਸਾਡੇ ਪ੍ਰਧਾਨ ਹੋਣਗੇ, ਪਰ ਸੁਖਬੀਰ ਸਿੰਘ ਬਾਦਲ ਦਾ ਨਾਂ ਅਨਾਉਂਸ ਕਰਤਾ। ਸੁਖਬੀਰ ਸਿੰਘ ਬਾਦਲ ਨੂੰ ਅਸਲ ਦੇ ਵਿੱਚ ਗਰਾਊਂਡ ਦੇ ਉੱਤੇ ਜਾ ਕੇ ਅਜੇ ਕੁਝ ਸਾਲ ਕੰਮ ਕਰਨ ਦੀ ਲੋੜ ਸੀ। ਇਹਨੂੰ ਘੱਟੋ ਘੱਟ ਗਾਂਧੀ ਪਰਿਵਾਰ ਤੋਂ ਕਾਂਗਰਸ ਦੀ ਲੀਡਰਸ਼ਿਪ ਸੰਬੰਧੀ ਹੀ ਸਿੱਖ ਲੈਣਾ ਚਾਹੀਦਾ ਸੀਗਾ ਵੀ ਰਾਹੁਲ ਗਾਂਧੀ, ਸੋਨੀਆ ਗਾਂਧੀ ਨੇ ਪ੍ਰਧਾਨਗੀ ਛੱਡਤੀ ਔਰ ਮਲਕਰਾਜਨ ਖੜਗੇ ਪ੍ਰਧਾਨ ਬਣ ਗਏ। ਚਾਹੇ ਅੱਜ ਪ੍ਰਧਾਨਗੀ, ਜਿਵੇਂ ਤੁਸੀਂ ਆਫੀਸ਼ੀਅਲੀ ਸ਼ਬਦ ਵਰਤਿਆ ਸੀ, ਪ੍ਰਧਾਨਗੀ ਭਾਵੇਂ ਪਰਦੇ ਪਿੱਛੇ ਰਹਿ ਕੇ ਗਾਂਧੀ ਪਰਿਵਾਰ ਹੀ ਕਰ ਰਿਹਾ, ਆਪਾਂ ਨੂੰ ਪਤਾ ਹੈ। ਜਦੋਂ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ ਉਦੋਂ ਵੀ ਗਾਂਧੀ ਪਰਿਵਾਰ ਦੀ ਹੀ ਚੱਲਦੀ ਸੀ, ਲੇਕਿਨ ਉਹਨਾਂ ਨੇ ਕੁਝ ਦਿਖਾਉਣ ਦੇ ਲਈ ਤਾਂ ਮਤਲਬ ਇੱਕ ਚੀਜ਼ ਹੈਗੀ ਜਿਹੜੀ ਉਹ ਸਿਰਜੀ ਹੈ, ਤਾਂ ਘੱਟੋ ਘੱਟ ਇੰਨਾ ਕਿ ਇਹ ਪਰਦੇ ਪਿੱਛੇ ਰਹਿ ਕੇ ਕੁਝ ਸਾਲ ਦੇ ਲਈ ਜਿਹੜਾ ਹੈਗਾ ਉਹ ਭੂੰਦੜ ਹੋਰਾਂ ਨੂੰ ਹੀ ਬਣੇ ਰਹਿਣ ਦਿੰਦੇ, ਤਾਂ ਉਹਦੇ ਨਾਲ ਵੀ Akali Dal ਦਾ ਫਾਇਦਾ ਹੋ ਜਾਂਦਾ। ਹੁਣ ਜਿਹੜੀ ਸੈਕਿੰਡ ਗੱਲ ਮੈਨੂੰ ਲੱਗਦੀ ਹੈ, ਦੇਖੋ ਸ਼੍ਰੋਮਣੀ Akali Dal ਦੇਸ਼ ਦੀ ਦੂਜੀ ਸਭ ਤੋਂ ਪੁਰਾਣੀ ਪਾਰਟੀ ਹੈ, ਇੱਕ ਗੱਲ। ਦੂਜੀ ਗੱਲ, ਇਹਦਾ ਇਤਿਹਾਸ ਹੈਗਾ ਜਿਹੜਾ ਉਹ ਬਹੁਤ ਸ਼ਾਨਾਮੱਤੀ ਰਿਹਾ ਹੈਗਾ, ਬਹੁਤ ਵੱਡੇ ਮੋਰਚੇ ਤੇ ਬਹੁਤ ਵੱਡੇ ਸੰਘਰਸ਼ਾਂ ਦੀ ਅਗਵਾਈ ਹੈ ਜਿਹੜੀ Akali Dal ਨੇ ਕੀਤੀ ਹੈ। ਔਰ ਜਦੋਂ Akali Dal ਦੀ ਪ੍ਰਧਾਨਗੀ ਬਾਦਲ ਪਰਿਵਾਰ ਕੋਲੇ ਨਹੀਂ ਆਈ ਸੀ, ਉਦੋਂ ਪਹਿਲਾਂ ਜਿੰਨੇ ਵੀ Akali Dal ਦੇ ਪ੍ਰਧਾਨ ਸੀ, ਚਾਹੇ ਉਹ ਮਾਸਟਰ ਤਾਰਾ ਸਿੰਘ ਜੀ ਸੀ, ਚਾਹੇ ਬਾਕੀ ਸਾਰੇ ਸੀਗੇ, ਈਵਨ ਲੌਂਗੋਵਾਲ ਹੋਰੀ ਵੀ ਸੀਗੇ, ਤਾਂ ਉਦੋਂ ਤੱਕ ਕਿਸੇ ਨੇ ਪਰਿਵਾਰਵਾਦ ਦੀ ਗੱਲ ਨਹੀਂ ਸੀ ਕੀਤੀ। ਤੁਸੀਂ ਜਿੰਨੇ ਵੀ Akali Dal ਦੇ ਪ੍ਰਧਾਨ ਪੁਰਾਣੇ ਸਮੇਂ ਦੇ ਵਿੱਚ ਚੱਕ ਲਓ, ਬਾਦਲਾਂ ਤੋਂ ਪਹਿਲਾਂ ਕਿਸੇ ਨੇ ਪਰਿਵਾਰਵਾਦ ਦੀ ਗੱਲ ਨਹੀਂ ਕੀਤੀ, ਕਿਸੇ ਨੇ ਆਪਦੇ ਪਰਿਵਾਰ ਦੇ ਵਿੱਚ ਲੀਡਰੀ ਨਹੀਂ ਵੰਡੀ, ਕਿਸੇ ਨੇ ਆਪਦੇ ਘਰ ਨੂੰ ਭਰਨ ਦੀ ਕੋਸ਼ਿਸ਼ ਨਹੀਂ ਕੀਤੀ, ਯਾਨੀ ਕਿ ਸਿਆਸਤ ਨੂੰ ਕਿਸੇ ਪ੍ਰਧਾਨ ਨੇ ਬਿਜ਼ਨਸ ਨਹੀਂ ਬਣਾਇਆ।
ਲੇਕਿਨ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ ਜਿਹੜਾ 95-96 ਦਾ ਦੌਰ ਹੈ, ਜਦੋਂ Akali Dal ਦੇ ਪ੍ਰਧਾਨ ਬਣਦੇ ਨੇ, ਇਹ ਉਹੀ ਦੌਰ ਹੈ ਜਦੋਂ ਬੀਜੇਪੀ ਦਾ ਉਭਾਰ ਹੁੰਦਾ, ਸੈਂਟਰ 'ਚ ਇਤਫਾਕ ਹੁੰਦਾ। ਇਹ ਇਤਫਾਕ ਦੇ ਨਾਲ ਬੀਜੇਪੀ ਦਾ ਉਭਾਰ ਵੀ 97 ਦੇ ਵਿੱਚ ਹੁੰਦਾ, ਔਰ ਉਦੋਂ ਪਹਿਲੀ ਖੇਤਰੀ ਪਾਰਟੀ ਸੀ ਜਿਹਨੇ ਬੀਜੇਪੀ ਦੀ ਬਿਨਾਂ ਸ਼ਰਤ ਹਮਾਇਤ ਦਾ ਐਲਾਨ ਕੀਤਾ ਸੀਗਾ। ਔਰ ਉਦੋਂ ਬਾਅਦ ਇਹ ਜਿਹੜਾ ਮਤਲਬ 9 ਮਾਸ ਦੇ ਰਿਸ਼ਤੇ ਦੀ ਗੱਲ ਸੀ, ਇੱਕ ਪੁਆਇੰਟ ਜਿਹੜਾ ਸੈਂਟਰ ਦੇ ਨਾਲ ਇਹ ਜਿੰਨਾ ਘਿਓ ਖਿਚੜੀ ਹੋ ਕੇ, ਜਿੰਨਾ ਸੈਂਟਰ ਦੇ ਨੇੜੇ ਹੋ ਕੇ ਚੱਲੇ। ਦੂਸਰਾ ਇਹ ਸੀ ਕਿ ਜਦੋਂ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ Akali Dal ਦੀ ਪ੍ਰਧਾਨਗੀ ਤੇ ਕਾਬਜ਼ ਹੁੰਦੇ ਨੇ, ਉਦੋਂ ਬਾਅਦ ਇਹ ਜਥੇਦਾਰ ਵੀ ਬਦਲਦੇ ਨੇ ਤਖਤਾਂ ਦੇ, ਔਰ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ ਗੁਰਚਰਨ ਸਿੰਘ ਟੌਹੜਾ ਹੋਰਾਂ ਨੂੰ ਵੀ ਫਾਰਗ ਕਰਦੇ ਨੇ। ਟੌਹੜਾ ਹੋਰੀ ਤਾਂ ਚਲੋ ਬੰਗ ਬਲ ਪਾ ਕੇ ਜਿਹੜਾ ਉਦੋਂ ਬਾਅਦ ਵਿੰਗ ਬਲ ਦੇ ਨਾਲ ਮੁੜ ਪ੍ਰਧਾਨਗੀ ਦੇ ਉੱਤੇ ਆ ਜਾਂਦੇ ਨੇ, ਲੇਕਿਨ ਜਥੇਦਾਰ ਸਾਹਿਬ ਜਿਹੜੇ ਨੇ ਉਹ ਮੁੜ ਅਕਾਲ ਤਖਤ ਸਾਹਿਬ ਉੱਪਰ ਨਿਯੁਕਤੀ ਨਹੀਂ ਹੁੰਦੀ। ਔਰ ਉਦੋਂ ਬਾਅਦ ਬਾਦਲਾਂ ਦੇ ਹੱਥ ਸਾਰੀ ਬਾਗਡੋਰ ਹੈਗੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ, ਤਖਤ ਸਾਹਿਬਾਨਾਂ ਦੀ ਵੀ, ਸੈਂਟਰ ਤੱਕ ਜਿਹੜੀ ਆ ਪਹੁੰਚ ਵੀ ਹੋ ਜਾਂਦੀ ਆ। ਔਰ ਉਹ ਦੌਰ ਆ ਜਿਹੜਾ ਉਹ Akali Dal ਦਾ ਮਾੜਾ ਦੌਰ ਸ਼ੁਰੂ ਹੁੰਦਾ ਹੈਗਾ। ਤਾਂ ਇਹਦੇ ਚ ਇੱਕ ਪੁਆਇੰਟ ਜਿਹੜਾ ਮੈਨੂੰ ਲੱਗਦਾ ਹੈਗਾ ਉਹ ਵੀ ਜ਼ਰੂਰ ਨਾਲ ਹੋਣਾ ਚਾਹੀਦਾ ਕਿ ਪ੍ਰਕਾਸ਼ ਸਿੰਘ ਬਾਦਲ ਨੇ ਨਾ ਬੜੀ ਚੁਸਤੀ ਵਰਤੀ ਉਸ ਸਮੇਂ। ਉਹਨੇ ਜਿੱਥੇ ਆਪਦੇ ਮੁੰਡੇ ਨੂੰ ਲੀਡਰੀ ਦਿੱਤੀ, ਉੱਥੇ ਜਿਹੜੀ Akali Dal ਦੀ ਲੀਡਰਸ਼ਿਪ ਸੀ ਉਹਨਾਂ ਦੇ ਸਾਰਿਆਂ ਦੇ ਮੁੰਡਿਆਂ ਨੂੰ ਲੀਡਰੀਆਂ ਦਿੱਤੀਆਂ ਤਾਂ ਕਿ ਕੋਈ ਉਂਗਲ ਨਾ ਚੱਕੇ। ਹੁਣ ਚੰਦੂ ਮਾਜਰੇ ਦੇ ਮੁੰਡੇ ਦੀ ਕੀ ਪ੍ਰਾਪਤੀ ਸੀ? ਉਹਦਾ ਮੁੰਡਾ ਐਮਐਲਏ ਬਣਾਇਆ, ਢੀਂਡਸੇ ਦਾ ਮੁੰਡਾ ਚੱਕ ਕੇ ਵਿੱਤ ਮੰਤਰੀ ਬਣਾਇਆ। ਇਸ ਤੋਂ ਇਲਾਵਾ ਜਿੰਨੇ ਵੀ ਹੋਰ ਮਤਲਬ ਲੀਡਰ ਸੀਗੇ, ਸਾਰਿਆਂ ਦੇ ਮੁੰਡੇ ਜਿਹੜੇ ਇਹਨੇ ਸਿਆਸਤ ਦੇ ਵਿੱਚ ਫਿੱਟ ਕੀਤੇ। ਸਿਕੰਦਰ ਸਿੰਘ ਮਲੂਕੇ ਦਾ ਮੁੰਡਾ ਯੋਜਨਾ ਬੋਰਡ ਦਾ ਚੇਅਰਮੈਨ ਬਣਾਇਆ। ਉਹ ਤਾਂ ਚਲੋ ਇੱਛਾਵਾਂ ਵੱਧ ਜਾਂਦੀਆਂ ਨੇ, ਮਲੂਕੇ ਹੋਰਾਂ ਨੂੰ ਲੱਗਿਆ ਵੀ ਤੂੰ ਮੁੰਡੇ ਤੇ ਨੂੰਹ ਦੋਨਾਂ ਨੂੰ ਬਣਾਈ ਬੈਠਾ, ਤਾਂ ਮੇਰੇ ਘਰੇ ਵੀ ਦੋ ਟਿਕਟਾਂ ਦੇ। ਉਹ ਕਹਾਣੀ ਤਾਂ ਉੱਥੇ ਵਿਗੜੀ। ਅਦਰਵਾਈਜ਼ ਜੇ ਬਾਦਲਾਂ ਨੇ ਘਿਓ ਖਾਧਾ ਤਾਂ ਪਿੱਛੇ ਵੀ ਨਹੀਂ ਰਹੇ ਜਿਹੜੇ ਅੱਜ ਰੌਲਾ ਪਾ ਰਹੇ ਨੇ। ਕੁੱਲ ਮਿਲਾ ਕੇ ਸਥਿਤੀ
ਪਰ ਪੱਟੀ ਸਾਹਿਬ ਜੀ, ਮੈਂ ਇੱਥੇ ਇੱਕ ਹੋਰ ਤੁਹਾਤੋਂ ਪੁੱਛਣਾ ਚਾਹੁੰਦਾ, ਤੁਸੀਂ ਪਿੱਛੇ ਕਹਿ ਕੇ ਹਟੇ ਹੋ ਕਿ ਰਾਹੁਲ ਗਾਂਧੀ ਤੋਂ ਕੁਛ ਸਿੱਖ ਲੈਂਦੇ। ਰਾਹੁਲ ਗਾਂਧੀ ਨੇ ਜਿਹੜੀ ਭਾਰਤ ਜੋੜੋ ਯਾਤਰਾ ਕੀਤੀ ਸੀ, ਉੱਦਾਂ ਦੀ ਯਾਤਰਾ ਇੱਕ ਸੁਖਬੀਰ ਬਾਦਲ ਨੇ ਵੀ ਕੱਢੀ ਸੀਗੀ। ਹੋਰ ਵੀ ਉਸ ਤੋਂ ਵੱਧ ਕੇ ਕਈ ਕੁਛ ਕੀਤਾ। ਬੇਸ਼ੱਕ ਅਕਾਲ ਤਖਤ ਸਾਹਿਬ ਤੇ ਵੀ ਉਸ ਤੋਂ ਪਹਿਲਾਂ ਵੀ ਅਸਿੱਧੇ ਤੌਰ ਤੇ ਮਾਫੀਆਂ ਮੰਗਦੇ ਰਹੇ, ਕਦੇ ਜੋੜੇ ਝਾੜ ਲਏ, ਕਦੇ ਕੁਛ ਕਰ ਲਿਆ, ਨਹੀਂ ਗੱਲ ਬਣੀ, ਫਿਰ ਸਿੱਧੇ ਜਾ ਕੇ ਸਾਰੇ ਗੁਨਾਹ ਮੰਨ ਲਏ, ਉਸ ਤੋਂ ਬਾਅਦ ਵੀ ਕੁਛ ਨਹੀਂ ਬਣਿਆ। ਪਰ ਤੁਹਾਨੂੰ ਲੱਗਦਾ ਨਹੀਂ ਕਿ ਰਾਹੁਲ ਗਾਂਧੀ ਦਾ ਕਿਤੇ ਨਾ ਕਿਤੇ ਫੇਰ ਵੀ ਆਪਣੀ ਜਿਹੜੀ ਇਮੇਜ ਆ ਉਹ ਪੱਪੂ ਵਾਲੀ ਇਮੇਜ ਉਹ ਸੁਧਾਰ ਕਰ ਗਏ ਆ, ਪਰ ਸੁਖਬੀਰ ਬਾਦਲ ਹੋਣੀ ਹੱਲੇ ਵੀ ਆਪਣੇ ਜੋ ਜਿਹੜੀ ਨਾਰਾਜ਼ਗੀ ਆ ਲੋਕਾਂ ਦੀ ਉਹ ਦੂਰ ਨਹੀਂ ਕਰ ਸਕੇ? ਸ਼ਾਇਦ ਕੀਤਾ ਉਹਨਾਂ ਨੇ ਸਾਰਾ ਕੁਛ ਹੀ ਮੈਨੂੰ ਲੱਗਦਾ।
ਦੇਖੋ ਜੀ, ਇਹਦੇ ਚ ਨਾ ਇਹਨਾਂ ਦੇ ਜਿਹੜੇ ਮਤਲਬ ਆਸ-ਪਾਸ ਦੀ ਟੀਮ ਹੈ ਸੁਖਬੀਰ ਬਾਦਲ ਹੋਰਾਂ ਦੇ, ਉਹ ਟੀਮ ਅਸਲ ਦੇ ਵਿੱਚ ਚੰਗੀ ਨਹੀਂ ਹੈ ਜਿਹਦਾ ਬੇਸ ਹੈ। ਰਾਹੁਲ ਗਾਂਧੀ ਹੋਰਾਂ ਦੇ ਆਸੇ-ਪਾਸੇ ਜਿਹੜੀ ਟੀਮ ਹੈ, ਮਤਲਬ ਉਹ ਟੀਮ ਦੇ ਵਿੱਚ ਨਵੇਂ ਮੁੰਡੇ ਵੀ ਆਉਂਦੇ ਰਹਿੰਦੇ ਨੇ, ਕਨ੍ਹਈਆ ਕੁਮਾਰ ਵਰਗੇ। ਔਰ ਸੁਖਬੀਰ ਬਾਦਲ ਦੇ ਜਿਹੜੀ ਇੱਕ ਚੀਜ਼ ਦੋਨਾਂ 'ਚ ਸਾਂਝੀ ਹੈ, ਰਾਹੁਲ ਗਾਂਧੀ ਤੇ ਸੁਖਬੀਰ ਬਾਦਲ 'ਚ, ਦੋਨੇ ਚਾਂਦੀ ਦੇ ਚਮਚਿਆਂ ਨਾਲ ਪਲੇ ਹੋਏ ਨੇ।
ਦੋਨੇ ਹੀ ਜਿਹੜੇ ਨੇ ਉਹ ਉਹਨਾਂ ਨੂੰ ਮਤਲਬ ਕੋਈ ਮਿਹਨਤ ਕਰਕੇ ਲੀਡਰੀ ਨਹੀਂ ਲਈ, ਦੋਨੇ ਹੀ ਜਿਹੜੇ ਨੇ ਉਹ ਇਸ ਰੂਪ ਦੇ ਵਿੱਚ ਲੀਡਰ ਬਣੇ ਨੇ ਵੀ ਇਹਨਾਂ ਨੂੰ ਘਰੋਂ ਲੀਡਰੀ ਮਿਲੀ ਹੈਗੀ। ਅਦਰਵਾਈਜ਼ ਯੋਗਤਾ ਸਮਰੱਥਾ ਜਿਹੜੀ ਦੋਨਾਂ ਦੀ ਇੱਕੋ ਜਿਹੀ ਹੋਊਗੀ, ਬਾਹਲਾ ਫਰਕ ਨਹੀਂ ਹੈਗਾ। ਚਲੋ ਮਤਲਬ ਹੁਣ ਜਿਹੜੀ ਚੀਜ਼ ਹੈ ਚਾਂਦੀ ਦੇ ਚਮਚਿਆਂ ਨਾਲ ਪਲੀ ਹੋਈ ਹੈ, ਸੈਕੰਡ ਪੀੜ੍ਹੀ ਹੈਗੀ ਜਿਹੜੀ, ਉਹ ਉਵੇਂ ਲੀਡਰੀ ਕਰ ਵੀ ਨਹੀਂ ਰਹੀ। ਇਕੱਲੇ ਸੁਖਬੀਰ ਬਾਦਲ ਦਾ ਨਹੀਂ, ਮਤਲਬ ਕੈਪਟਨ ਅਮਰਿੰਦਰ ਸਿੰਘ ਦਾ ਮੁੰਡਾ ਦੇਖ ਲਓ ਤੁਸੀਂ, ਈਵਨ ਢੀਂਡਸੇ ਦਾ ਮੁੰਡਾ ਵੀ ਦੇਖ ਲਓ ਤੁਸੀਂ, ਈਵਨ ਜਿਹੜਾ ਮਲੂਕੇ ਹੋਰਾਂ ਦਾ ਮੁੰਡਾ ਵੀ ਦੇਖ ਲਓ ਤੁਸੀਂ, ਚੰਦੂ ਮਾਜਰਾ ਦਾ ਮੁੰਡਾ ਵੀ ਦੇਖ ਲਓ। ਮਤਲਬ ਸੈਕੰਡ ਜਿਹੜੀ ਇਹਨਾਂ ਦੀ ਪੀੜ੍ਹੀ ਹੈ ਉਹ ਮਤਲਬ ਅਸਲ ਦੇ ਵਿੱਚ ਉਹ ਜਿਵੇਂ ਨਰਿੰਦਰ ਸਿੰਘ ਕਪੂਰ ਕਹਿੰਦੇ ਹੁੰਦੇ ਸੀਗੇ ਵੀ ਧੱਕੇ ਖਾ ਕੇ ਜਿਹੜੀ ਚੀਜ਼ ਮਿਲਦੀ ਹੈਗੀ ਉਹ ਬਦਾਮ ਖਾਣ ਨਾਲ ਥੋੜੀ ਮਿਲਦੀ ਹੈ, ਇਹ ਬਦਾਮਾਂ ਨਾਲ ਪਲੇ ਹੋਏ ਨੇ, ਹੁਣ ਉਹ ਚੀਜ਼ ਇਹਨਾਂ ਨੂੰ ਥੋੜੀ ਮਿਲ ਜੂਗੀ। ਚਲੋ ਹੁਣ ਜਿਹੜੀ ਸਥਿਤੀ ਹੈ ਮਨਦੀਪ ਜੀ, ਸਥਿਤੀ ਇਹ ਖੜੀ ਹੋਈ ਹੈ ਕਿ Akali Dal ਦੀ ਪ੍ਰਧਾਨਗੀ ਤਾਂ ਮਿਲ ਗਈ ਹੈ, 27 ਲੱਖ ਮੈਂਬਰਸ਼ਿਪ ਵੀ ਦਿਖਾ ਲਈ ਹੈ, 500 ਦਾ ਇਕੱਠ ਵੀ ਦਿਖਾ ਲਿਆ ਗਾ, ਪਰ ਸਵਾਲ ਇਹ ਹੈ ਕਿ ਜਿਹੜੀ ਜਲੰਧਰ ਦੀ ਇਲੈਕਸ਼ਨ ਦੇ ਵਿੱਚ 3-4 ਹਜ਼ਾਰ ਵੋਟ ਨਿਕਲੀ ਸੀ, ਆ ਹੁਣ ਲੁਧਿਆਣੇ ਵੈਸਟ ਦੀ ਇਲੈਕਸ਼ਨ ਹੋਣੀ ਹੈ, ਜੇ ਤਾਂ ਐਂ ਕਹਿਤਾ ਵੀ ਅਸੀਂ ਨਹੀਂ ਲੜਦੇ ਜੀ ਜਿਵੇਂ ਪਿਛਲੀਆਂ ਨਹੀਂ ਲੜੀਆਂ, ਫੇਰ ਵੀ ਇਹ ਮਤਲਬ ਸਿਆਸੀ ਤੌਰ ਤੇ ਮਾਂਜੇ ਜਾਣਗੇ। ਜੇ ਇਲੈਕਸ਼ਨ ਲੜਦੇ ਨੇ, ਇਹਨਾਂ ਦਾ ਇਮਤਿਹਾਨ ਹੁੰਦਾ ਹੈ, ਜੇ 10,000 ਵੋਟ ਵੀ ਨਹੀਂ ਪੈਂਦੀ ਤਾਂ ਫੇਰ ਮਤਲਬ ਇਹਨਾਂ ਦੇ ਲਈ ਸਵਾਲ ਖੜਾ ਹੋਊਗਾ। ਜਦੋਂ ਪੰਜਾਬ ਪੁਨਰਗਠਨ ਐਕਟ ਆਪਾਂ ਪੜ੍ਹਦੇ ਹਾਂ, ਜਦੋਂ ਪੰਜਾਬ ਦਾ ਮਤਲਬ ਹਰਿਆਣੇ ਦੇ ਨਾਲ ਅਲੱਗ ਹੋ ਕੇ ਇੱਕ ਵੰਡ ਵੰਡੇਰਾ ਹੁੰਦਾ ਗਾ, ਤਾਂ ਉਦੋਂ ਬਾਅਦ ਇਹਨਾਂ ਨੂੰ ਤਾਂ ਐਂ ਲੱਗਿਆ ਸੀਗਾ ਵੀ ਸਾਰੀ ਉਮਰ ਦੇ ਲਈ ਅਸੀਂ ਮਤਲਬ ਪੰਜਾਬ ਦੀ ਸਿਆਸਤ ਦੇ ਵਿੱਚ ਬਣੇ ਰਹਾਂਗੇ। ਸ਼ਾਇਦ ਨਹਿਰੂ ਹੋਰਾਂ ਨੂੰ ਵੀ ਲੱਗਿਆ ਹੋਊ 1947 ਦੇ ਵਿੱਚ, ਜਿਨਾਹ ਹੋਰਾਂ ਨੂੰ ਵੀ ਲੱਗਿਆ ਹੋਊ ਕਿ ਅਸੀਂ, ਉਹਨਾਂ ਨੂੰ ਲੱਗਿਆ ਹੋਊ ਪਾਕਿਸਤਾਨ 'ਚ ਬਣੇ ਰਹਾਂਗੇ, ਇਹਨਾਂ ਨੂੰ ਲੱਗਿਆ ਹੋਊ ਅਸੀਂ ਭਾਰਤ ਦੇ ਵਿੱਚ ਬਣੇ ਰਹਾਂਗੇ। ਲੇਕਿਨ ਸਥਿਤੀਆਂ ਨੇ ਜਿਹੜੀਆਂ ਉਹ ਉਸ ਰੂਪ ਦੇ ਵਿੱਚ ਨਹੀਂ ਰਹਿੰਦੀਆਂ। ਨਾਲੇ ਅੱਜ ਤਾਂ ਸੋਸ਼ਲ ਮੀਡੀਆ ਦਾ ਦੌਰ ਹੈ, ਫੇਸਬੁੱਕ, YouTube ਦੇ ਉੱਤੇ ਹਰ ਚੀਜ਼ ਵਾਇਰਲ ਹੋ ਰਹੀ ਹੈ। ਅੱਜ ਉਹ ਚੀਜ਼ਾਂ ਥੋੜੀ ਹੈ। ਹੁਣ ਲੁਧਿਆਣਾ ਇਹਨਾਂ ਦਾ ਪਹਿਲਾ ਇਮਤਿਹਾਨ ਹੋਊਗਾ। ਅਗਲੀ ਗੱਲ, ਜਿਸ ਰੂਪ ਦੇ ਵਿੱਚ Akali Dal ਦੀ ਅੱਜ ਸਥਿਤੀ ਹੈ, ਐਮਐਲਏ ਤਾਂ ਇੱਕ ਆ ਤੁਹਾਡੇ ਕੋਲੇ ਵਿਧਾਨ ਸਭਾ 'ਚ, ਐਮਪੀ ਤਾਂ ਇੱਕ ਆ ਤੁਹਾਡੇ ਕੋਲੇ ਲੋਕ ਸਭਾ ਦੇ ਵਿੱਚ, ਰਾਜ ਸਭਾ ਦੇ ਵਿੱਚ ਤੁਹਾਡੇ ਕੋਲੇ ਮਤਲਬ ਇਹ ਕਹਿਣ ਨੂੰ ਹੈ ਨਹੀਂ ਵੀ ਸਾਡਾ ਕੋਈ ਬੰਦਾ ਹੈਗਾ ਰਾਜ ਸਭਾ ਦੇ ਵਿੱਚ। ਔਰ ਅੱਜ ਦੇ ਸਮੇਂ ਦੇ ਵਿੱਚ ਖੇਤਰੀ ਪਾਰਟੀਆਂ ਦੀ ਮਹੱਤਤਾ ਜਿਹੜੀ ਉਹ ਬਹੁਤ ਜ਼ਿਆਦਾ ਹੈ। ਤੁਸੀਂ ਦੇਖੋ ਤਾਮਿਲਨਾਡੂ ਦੀ ਜਿਹੜੀ ਮਤਲਬ ਲੀਡਰਸ਼ਿਪ ਹੈ, ਈਵਨ ਤਾਮਿਲਨਾਡੂ ਦੇ ਜਿਹੜੇ ਚੀਫ ਮਿਨਿਸਟਰ ਨੇ ਸਟਾਲਿਨ ਹੋਰੀ, ਉਹਨਾਂ ਨੇ ਪੂਰੇ ਦੇਸ਼ ਦੀ ਰਾਜਨੀਤੀ 'ਚ ਆਪਦੀ ਥਾਂ ਬਣਾ ਲਈ। ਮਮਤਾ ਬੈਨਰਜੀ ਨੇ ਬਹੁਤ ਸਾਰੇ ਮਸਲਿਆਂ ਦੇ ਉੱਤੇ ਆਪਦੀ ਥਾਂ ਬਣਾਈ ਹੈ। ਖੇਤਰੀ ਪਾਰਟੀਆਂ ਦਾ ਇਹ ਦੌਰ ਸੀ ਜਿੱਥੋਂ ਸੈਂਟਰ ਦੇ ਵਿੱਚ ਨਾ ਬੀਜੇਪੀ ਨੂੰ ਲੋਕ ਐਕਸੈਪਟ ਕਰ ਰਹੇ ਆ, ਨਾ ਕਾਂਗਰਸ ਦੇ ਪੈਰ ਲੱਗ ਰਹੇ ਆ। ਇਹ ਤਾਂ ਚੈਂਪੀਅਨ ਬਣ ਸਕਦੇ ਸੀ ਅੱਜ ਦੇ ਸਮੇਂ ਦੇ ਵਿੱਚ ਜੇ ਆਪਦੇ ਸਟੈਂਡ ਦੇ ਉੱਤੇ ਖੜੇ ਰਹੇ। ਅੱਜ ਦੇਸ਼ ਦੇ ਵਿੱਚ ਕਿਹੜੀਆਂ ਗੱਲਾਂ ਹੋ ਰਹੀਆਂ ਰਾਜਾਂ ਨੂੰ ਵੱਧ ਅਧਿਕਾਰਾਂ ਦੀ? Akali Dal ਤਾਂ ਰਾਜਾਂ ਨੂੰ ਵੱਧ ਅਧਿਕਾਰਾਂ ਦੀ ਪਹਿਲੇ ਦਿਨੋਂ ਜਿਹੜੀ ਹੈਗੀ ਉਹ ਪੈਰਵਾਈ ਕਰਦਾ ਆ ਰਿਹਾ। ਫੈਡਰਲ ਢਾਂਚੇ ਦੀ ਗੱਲ, ਸੰਘੀ ਢਾਂਚੇ ਦੀ, ਇਹ ਤਾਂ ਇਹ ਗੱਲ ਕਰਦੇ ਰਹੇ ਨੇ। ਅੱਜ ਅਣਐਲਾਨੀ ਐਮਰਜੈਂਸੀ ਦੀ ਗੱਲ ਹੋ ਰਹੀ ਹੈ, ਇਹਨਾਂ ਨੇ ਤਾਂ ਐਮਰਜੈਂਸੀ ਖਿਲਾਫ ਜੇਲ੍ਹਾਂ ਭਰੀਆਂ ਹੋਈਆਂ ਨੇ। ਲੇਕਿਨ ਜਿਹੜੇ ਸਟੈਂਡ ਇਹਨਾਂ ਨੇ ਮਤਲਬ ਭਾਜਪਾ ਨਾਲ ਜੁੜ ਕੇ ਪਿਛਲੇ ਸਮੇਂ ਦੇ ਵਿੱਚ ਲਏ, ਉਹ ਸਟੈਂਡ ਇਹਨਾਂ ਦੇ ਆਪ ਦੇ ਹੀ ਖਿਲਾਫ ਜਾਂਦੇ ਸੀ ਸਿਧਾਂਤ ਦੇ।
ਜਦੋਂ ਜੰਮੂ ਕਸ਼ਮੀਰ ਦੇ ਵੱਧ ਅਧਿਕਾਰਾਂ ਤੇ ਕੈਂਚੀ ਫੇਰੀ ਜਾ ਰਹੀ ਸੀ, ਤਾਂ ਧਾਰਾ 370 ਤੇ 35 ਇਹ ਮਨਸੂਖ ਕੀਤੀ ਜਾ ਰਹੀ ਸੀ, ਇਹ ਪਾਰਟੀ ਸੀ ਮਤਲਬ ਜਿਹੜੀ ਆਮ ਆਦਮੀ ਪਾਰਟੀ ਵਾਂਗੂ ਬੀਜੇਪੀ ਦੇ ਨਾਲ ਜਾ ਕੇ ਖੜੀ ਸੀ ਖੇਤੀ ਕਾਨੂੰਨਾਂ ਦਾ ਮਸਲਾ। ਉਹ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਅੱਜ ਇਜਲਾਸ ਹੋਇਆ, ਉਹਦੇ ਵਿੱਚ ਸੁਖਬੀਰ ਬਾਦਲ ਦੇ ਨਾਂ ਤੇ ਮੋਹਰ ਤਾਂ ਲੱਗ ਗਈ, ਖੁਸ਼ ਹੋ ਕੇ ਆ ਗਏ ਚੀਮੇ ਹੁਰੀ, ਭੁੰਦੜ ਹੁਰੀ, ਸੁੱਚਾ ਸਿੰਘ ਲੰਗਾਹ ਨੇ ਤਾਂ ਅੱਜ ਹਰੀ ਸਿੰਘ ਨਲੂਏ ਨਾਲ ਕੰਪੈਰੀਜ਼ਨ ਕਰਤਾ ਸੁਖਬੀਰ ਬਾਦਲ ਦਾ। ਖੈਰ ਲੰਗਾਹ ਨੇ ਤਾਂ ਕਰਨਾ ਹੀ ਹੈ, ਜਿਹੜੇ ਲੰਗਾਹ ਨੂੰ ਕੋਈ ਪ੍ਰੈਸ ਕਾਨਫਰੰਸ 'ਚ ਨਹੀਂ ਸੀ ਬਿਠਾਉਂਦਾ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ, Akali Dal ਦੇ ਕ੍ਰਾਈਸਿਸ ਕਰਕੇ ਉਹਦੇ ਮੂਹਰੇ ਮਾਈਕ ਚੱਕੀ ਫਿਰਦੇ ਨੇ ਪੱਤਰਕਾਰ, ਉਹ ਤਾਂ ਕਹੂਗਾ ਹੀ, ਉਹ ਹਰੀ ਸਿੰਘ ਨਲੂਆ ਨਾਲ ਕੰਪੈਰੀਜ਼ਨ ਕਰ ਰਿਹਾ ਉਹ ਤਾਂ ਖੁਸ਼ ਹੋ ਕੇ ਤਾਂ ਆ ਗਏ ਉੱਥੋਂ, ਲੱਡੂ ਲੁੱਡੂ ਵੀ ਵੰਡ ਲੈਣਗੇ, 10 ਦਿਨ ਖਬਰਾਂ ਵੀ ਲਵਾ ਦੇਣਗੇ ਵੀ ਲਓ ਜੀ ਪ੍ਰਧਾਨ ਬਣ ਗਏ, ਬੜਾ ਚਾਅ, ਬੜੀ ਖੁਸ਼ੀ ਹੈ। ਪਰ ਇਮਤਿਹਾਨ ਇਹਨਾਂ ਦਾ ਲੁਧਿਆਣੇ ਵੈਸਟ 'ਚ ਖੜਾ ਹੈ, ਉੱਥੇ ਪਤਾ ਲੱਗਣਾ ਕਿ ਸੁਖਬੀਰ ਸਿੰਘ ਬਾਦਲ ਦੇ ਪ੍ਰਧਾਨ ਬਣਨਾ ਕੀ ਸਥਿਤੀ ਬਣਦੀ ਆ। ਦੂਸਰੀ ਗੱਲ ਜਿਹੜੀ ਮਤਲਬ ਬੜੀ ਅਹਿਮ ਆ, ਉਹ ਇਹ ਹੈ ਕਿ ਜੇ ਕਈ ਵਾਰ ਨਾ ਮਨਦੀਪ ਜੀ ਇਹ ਵੀ ਹੁੰਦਾ, ਜੇ ਮੈਂ ਤੁਹਾਨੂੰ ਇੱਕ ਵਾਰ ਗੱਲ ਦੱਸਦਾ ਵੀ ਇੱਕ ਵਾਰ ਕਾਲਜ ਦੇ ਵਿੱਚ ਕੋਈ ਸਮਾਗਮ ਸੀਗਾ, ਉਹ 100 ਜਣਾ ਇਕੱਠਾ ਕਰਨਾ ਸੀਗਾ, 100 ਜਣਾ ਇਕੱਠਾ ਕਰਨਾ ਸੀਗਾ। ਉਹ ਅਸੀਂ 5-7 ਮਿੱਤਰਾਂ ਨੇ ਮਤਲਬ ਜਥੇਬੰਦੀਆਂ ਨੇ ਜ਼ਿੰਮੇਵਾਰੀ ਲੈ ਲਈ। ਉਹ ਜਦੋਂ ਇੱਕ ਨੂੰ ਪੁੱਛਿਆ ਵੀ ਕਿੰਨੇ ਬੰਦੇ ਤੂੰ ਲੈ ਕੇ ਆਇਆ ਸੀ, ਕਹਿੰਦਾ ਜੀ ਮੈਂ 20 ਬੰਦੇ ਲੈ ਕੇ ਆਇਆ। ਦੂਜੇ ਨੂੰ ਪੁੱਛਿਆ ਤੂੰ ਕਿੰਨੇ ਲੈ ਕੇ ਆਇਆ ਸੀ, ਕਹਿੰਦਾ 30 ਲੈ ਕੇ ਆਇਆ ਸੀ। ਤੀਜੇ ਨੂੰ ਪੁੱਛਿਆ ਤੂੰ ਕਿੰਨੇ ਲੈ ਕੇ ਆਇਆ, ਕਹਿੰਦਾ 50। ਉਹ ਅਸੀਂ ਕਿਹਾ ਭਾਈ ਅਸੀਂ ਤਾਂ ਫਿਰ ਹੈ ਹੀ ਨਹੀਂ ਸੀ, ਸਾਰਾ 100 ਸੀ, 100 ਤੋਂ ਵੱਧ ਤੁਸੀਂ ਗਿਣਤੇ। ਹੁਣ ਮੈਨੂੰ ਜਿਹੜੀ ਗੱਲ ਲੱਗ ਰਹੀ ਆ, ਮੈਨੂੰ ਇਹ ਲੱਗ ਰਹੀ ਆ ਵੀ 27 ਲੱਖ ਮੈਂਬਰਸ਼ਿਪ ਤਾਂ ਇਹਨਾਂ ਨੇ ਕਹਿਤੀ ਵੀ ਸਾਡੀ ਹੋ ਗਈ।
ਜੀ
ਜੇ ਹੁਣ 27 ਤੋਂ ਦੂਜਿਆਂ ਦੀ ਵੀ ਟੱਪ ਗਈ, ਕਿਤੇ ਐ ਨਾ ਹੋਵੇ ਵੀ ਬਾਕੀ ਪਾਰਟੀਆਂ ਮੈਂਬਰਸ਼ਿਪ ਦੇ ਇਸ ਕੰਪੈਰੀਜ਼ਨ 'ਚ ਇਹ ਕਹਿ ਦੇਣ ਵੀ ਸਾਡਾ ਤਾਂ ਭਾਈ ਫਿਰ ਪੰਜਾਬ 'ਚ ਕੋਈ ਮੈਂਬਰ ਹੈ ਹੀ ਨਹੀਂ।
ਹਾਂਜੀ, ਮੈਂਬਰ ਸਾਰਾ ਤੁਸੀਂ ਲੈ ਗਏ।
ਮੈਂਬਰ ਸਾਰੇ ਤੁਸੀਂ ਲੈ ਗਏ। ਹੁਣ ਮਤਲਬ ਗਰਾਊਂਡ ਲੈਵਲ ਦੇ ਉੱਤੇ ਮੈਂਬਰ ਕਿਵੇਂ ਬਣੇ ਨੇ, ਕਿੱਥੇ ਬਣੇ ਨੇ, ਉਹਦੀ ਲਿਸਟ ਕੋਈ ਜਾਰੀ ਕਰਨਗੇ ਨਹੀਂ ਕਰਨਗੇ। ਅੱਜ ਚੀਮਾ ਸਾਹਿਬ ਕਹਿ ਤਾਂ ਰਹੇ ਸੀ ਅਸੀਂ ਚੋਣ ਕਮਿਸ਼ਨ ਨੂੰ ਜਮ੍ਹਾਂ ਕਰਾਉਣੀ ਹੈ ਲਿਸਟ, ਅੱਜ ਉਹ ਕਹਿ ਤਾਂ ਰਹੇ ਸੀ ਸਾਰਾ ਰਿਕਾਰਡ ਜਾਣਾਗਾ।
ਜੀ
ਜੇ ਰਿਕਾਰਡ ਵਗ ਗਿਆ ਮੈਨੂੰ ਲੱਗਦਾ ਬਹੁਤੇ ਲੋਕ ਫਿਰ ਇਹ ਨਾ ਖਬਰਾਂ ਲਵਾਉਣ ਲੱਗ ਜਾਣ ਵੀ ਮੈਂ ਤਾਂ ਮੈਂਬਰਸ਼ਿਪ ਲਈ ਨਹੀਂ, ਮੇਰਾ ਨਾਂ ਕਿਵੇਂ ਆ ਗਿਆ ਵਿੱਚ। ਕਿਉਂਕਿ 27 ਲੱਖ ਜੇ ਮੈਂਬਰਸ਼ਿਪ ਇੱਕ ਧੜੇ ਦੀ ਲਈ ਜਾਂਦੀ, ਠੀਕ ਹੈ, ਦੂਜਿਆਂ ਦੀ ਹੋ ਸਕਦੀ ਹੈ, ਉਹਨਾਂ ਦੇ ਇਕੱਠ ਵੀ ਹੋ ਰਹੇ ਨੇ।
ਜੀ
ਮਤਲਬ ਉੱਥੇ ਇੱਕ ਗੱਲ ਵੀ ਚੱਲ ਰਹੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਗਠਿਤ ਕਮੇਟੀ ਹੈ ਜਿਹੜੀ ਮੈਂਬਰਸ਼ਿਪ ਕਰ ਰਹੀ ਹੈ, ਜਿਹਦੀ ਅਗਵਾਈ 'ਚ ਮੈਂਬਰਸ਼ਿਪ ਹੋ ਰਹੀ ਹੈ, ਉੱਥੇ ਗੱਲ ਜੱਚਦੀ ਹੈ। ਲੇਕਿਨ ਇੱਥੇ ਮਤਲਬ ਜੇ 27 ਲੱਖ ਮੈਂਬਰ ਹੈ ਤੁਹਾਡੀ ਪਾਰਟੀ ਦਾ, ਤਾਂ ਹਰੇਕ ਮੈਂਬਰ ਮੈਨੂੰ ਲੱਗਦਾ 5-5 ਵੋਟਾਂ ਪਵਾ ਸਕਦਾ ਹੁੰਦਾ, ਇੰਨੀ ਕੁ ਹੈਸੀਅਤ ਤਾਂ ਮੈਂਬਰ ਦੀ ਹੁੰਦੀ ਹੈ ਨਾ। ਤਾਂ ਉਹਦੇ ਵਿੱਚੋਂ ਫਿਰ ਸਥਿਤੀ ਮਨਦੀਪ ਜੀ ਇਹ ਬਣਨੀ ਚਾਹੀਦੀ ਸੀ, ਫਿਰ 3 MLA ਕਿਉਂ ਬਣਦੇ Akali Dal ਦੇ?
ਜੀ ਜੀ
ਸੋ ਇਸ ਕਰਕੇ ਅੱਜ ਦਾ ਜਿਹੜਾ ਜਨਰਲ ਇਜਲਾਸ ਹੈ, ਇਹ ਜਨਰਲ ਇਜਲਾਸ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਜ਼ਰੂਰ ਬਣਾ ਕੇ ਤੁਰਿਆ, ਲੇਕਿਨ ਇਸ ਜਨਰਲ ਇਜਲਾਸ ਦੇ ਉੱਤੇ ਇੱਕ ਸਵਾਲ ਜ਼ਰੂਰ ਖੜਾ ਹੈ ਕਿ ਕੀ Akali Dal ਸਮੁੱਚੀਆਂ Akali Dal ਦੀਆਂ ਮਤਲਬ ਜਿਹੜੀਆਂ ਬਾਗੀ ਹੋਈਆਂ ਫੰਟਾਂ ਨੇ, ਬਾਗੀ ਹੋਈਆਂ ਧਿਰਾਂ ਨੇ, ਉਹਨਾਂ ਨੂੰ ਨਾਲ ਲੈ ਕੇ ਚੱਲ ਪਾਊਗਾ? ਕੀ ਸੁਖਬੀਰ ਸਿੰਘ ਬਾਦਲ Akali Dal ਦੇ ਪ੍ਰਧਾਨ ਬਣੇ ਨੇ ਜਾਂ ਬਾਦਲ ਗਰੁੱਪ ਦੇ ਪ੍ਰਧਾਨ ਬਣੇ ਨੇ? ਇਹ ਸਭ ਤੋਂ ਅਹਿਮ ਕੁਐਸਚਨ ਹੈ ਜੀ।
ਉਹ ਨਾਲ ਲੈ ਕੇ ਚੱਲਣ ਵਾਲੀ ਗੱਲ ਤਾਂ ਪੱਤੀ ਸਾਹਿਬ ਬਹੁਤ ਔਖੀ ਨਜ਼ਰ ਆਉਂਦੀ ਹੈ, ਕਿਉਂਕਿ ਇਹਨਾਂ ਦੇ ਦੁੱਖੋਂ ਤੋਂ ਪਾਰਟੀ ਛੱਡ ਕੇ ਅਲੱਗ ਹੋਏ ਨੇ ਤੇ ਉਹੀ ਦੁਬਾਰਾ ਫੇਰ ਪ੍ਰਧਾਨ ਬਣ ਕੇ ਬਹਿ ਗਏ, ਤਾਂ ਫਿਰ ਮੈਨੂੰ ਲੱਗਦਾ ਕਿ ਏਕਤਾ ਬਹੁਤ ਔਖੀ ਆ। ਖੈਰ ਦੇਖਦੇ ਹਾਂ ਕੀ ਬਣਦਾ। ਪਹਿਲਾਂ ਤਾਂ ਪ੍ਰਧਾਨ ਸਾਹਿਬ ਦੀ ਅਗਨੀ ਪ੍ਰੀਖਿਆ, ਜਿਵੇਂ ਕਹਿੰਦੇ ਹੁੰਦੇ ਆ ਕਿ ਅਗਨੀ ਪ੍ਰੀਖਿਆ ਹੋਣੀ ਆ ਲੁਧਿਆਣੇ ਜਿਮਨੀ ਚੋਣ 'ਚ, ਉਦੋਂ ਬਾਅਦ ਦੀਆਂ ਬਾਕੀ ਗੱਲਾਂ ਦੇਖਦੇ ਹਾਂ। ਪਰ ਪੱਤੀ ਸਾਹਿਬ ਅਗਲੀ ਖਬਰ ਵੱਲ ਜਾਂਦੇ ਹਾਂ। ਆਪਾਂ ਜਾਂਦੇ ਹਾਂ ਦਲਵੀਰ ਗੋਲਡੀ ਹੋਣਾਂ ਵੱਲ। ਇੱਕ ਤਾਂ ਉਹਦਾ ਚੰਗਾ ਭਲਾ ਕੰਮ ਚੱਲ ਰਿਹਾ ਸੀ, ਧੂਰੀ ਵਿੱਚ MLA ਵੀ ਬਣ ਗਿਆ ਸੀਗਾ, ਉੱਥੇ ਕਾਫੀ ਪੈਠ ਵੀ ਸੀਗੀ, ਤੇ ਆਪਾਂ ਮਾਨ ਸਾਹਿਬ ਨੇ ਜਾ ਕੇ ਉੱਥੇ ਕੰਮ ਖਰਾਬ ਕਰਤਾ। ਉੱਥੇ MLA ਦੀ ਚੋਣ ਵੀ ਹਾਰੇ, ਬਾਕੀ ਹੋਰ ਚੋਣਾਂ ਵੀ ਜਿਹੜੀਆਂ ਸੀ ਬਹੁਤਾ ਉਹਨਾਂ ਨੂੰ ਕੋਈ ਕਾਮਯਾਬੀ ਨਹੀਂ ਮਿਲੀ। ਫਿਰ ਆਮ ਆਦਮੀ ਪਾਰਟੀ ਵਿੱਚ ਜਾ ਕੇ ਸ਼ਾਮਲ ਹੋ ਗਿਆ ਤੇ ਉਦੋਂ ਵੀ ਜ਼ਿਆਦਾ ਕੰਮ ਖਰਾਬ ਹੋ ਗਿਆ। ਹੁਣ ਵਾਪਸੀ ਅੱਜ ਹੋਈ ਆ ਕਾਂਗਰਸ ਦੇ ਵਿੱਚ। ਉਹਨਾਂ ਲੀਡਰਾਂ ਦੇ ਬਿਆਨ ਵੀ ਵਾਰ-ਵਾਰ ਦਿਖਾਏ ਜਾ ਰਹੇ ਨੇ, ਖਾਸ ਤੌਰ ਤੇ ਪ੍ਰਤਾਪ ਸਿੰਘ ਬਾਜਵਾ ਹੋਣਾਂ ਦੇ ਵੀ, ਬਈ ਕਿਸ ਤਰੀਕੇ ਨਾਲ ਉਦੋਂ ਗੱਦਾਰ ਐਲਾਨਿਆ ਸੀ ਤੇ ਹੁਣ ਵਾਪਸੀ ਕਰਾ ਲਈ ਆ। ਸੋ ਦੱਸਿਓ ਜੀ ਗੋਲਡੀ ਸਾਹਿਬ ਬਾਰੇ ਕਿਸ ਤਰੀਕੇ ਦੀ ਵਾਪਸੀ ਹੋਈ ਆ, ਤੇ ਇਹ ਵੀ ਸੁਣਨ ਚ ਆਇਆ ਕਿ ਹੁਣ ਛੇਤੀ ਕਿਤੇ ਉਹ ਚੋਣ ਨਹੀਂ ਲੜ ਸਕਣਗੇ, ਇਸ ਸ਼ਰਤ ਤੇ ਸ਼ਾਮਲ ਹੋਏ ਨੇ।
ਦੇਖੋ ਮਨਦੀਪ ਜੀ, ਮੈਨੂੰ ਨਾ ਦੋ ਤਿੰਨ ਚੀਜ਼ਾਂ ਲੱਗ ਰਹੀਆਂ। ਇੱਕ ਚੀਜ਼ ਲੱਗ ਰਹੀ ਆ ਵੀ ਦਲਵੀਰ ਗੋਲਡੀ ਦੀ ਵਾਪਸੀ ਹੋਈ ਕਿੱਥੇ ਆ? ਕੱਲ ਮੈਂ ਦੇਖ ਰਿਹਾ ਸੀ, ਸਾਰਾ ਦਿਨ ਕਾਂਗਰਸ ਦਾ ਜਿਹੜਾ ਦਫ਼ਤਰ ਹੈ ਚੰਡੀਗੜ੍ਹ ਦੇ ਵਿੱਚ, ਉੱਥੇ ਸਵੇਰ ਤੋਂ ਸ਼ਾਮ ਤੱਕ ਗਹਿਮਾ ਗਹਿਮੀ ਸੀ। ਸਵੇਰ ਤੋਂ ਸ਼ਾਮ ਤੱਕ ਮੀਟਿੰਗ ਦਰ ਮੀਟਿੰਗ ਹੋ ਰਹੀ ਸੀ, ਕਿਉਂਕਿ ਕੱਲ ਦੇ ਇਹਨਾਂ ਦੇ ਜਿਹੜੇ ਇੰਚਾਰਜ ਨੇ ਪੰਜਾਬ ਕਾਂਗਰਸ ਦੇ ਭੂਪੇਸ਼ ਬਘੇਲ, ਛੱਤੀਸਗੜ੍ਹ ਦੇ ਚੀਫ ਮਿਨਿਸਟਰ ਰਹੇ ਨੇ, ਉਹ ਚੰਡੀਗੜ੍ਹ ਮੀਟਿੰਗਾਂ ਦੇਖ ਰਹੇ ਸੀ। ਭੂਪੇਸ਼ ਬਘੇਲ ਮੀਟਿੰਗਾਂ ਕਰ ਰਹੇ ਆ, ਕਿਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ ਮੀਟਿੰਗ ਹੋ ਰਹੀ ਹੈ, ਕਿਤੇ ਜ਼ਿਲ੍ਹਾ ਪ੍ਰਧਾਨਾਂ ਦੀ ਹੋ ਰਹੀ ਹੈ, ਕਿਤੇ ਮਤਲਬ ਉਹ ਮੀਟਿੰਗ ਹੈਗੀ ਜਿਹੜੀ ਉਹ ਇਹਨਾਂ ਦੀ ਲੀਡਰਸ਼ਿਪ ਦੇ ਹੋਰ ਆਗੂਆਂ ਦੀ ਹੋ ਰਹੀ ਹੈ, ਇਕਜੁੱਟ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਲੇਕਿਨ ਦਲਵੀਰ ਗੋਲਡੀ ਉੱਥੇ ਸ਼ਾਮਲ ਨਹੀਂ ਕਰਾਏ ਜਾਂਦੇ। ਅੱਜ ਸਵੇਰੇ ਦਿਨ ਚੜ੍ਹਦੇ ਨਾਲ ਹੀ ਦਲਵੀਰ ਗੋਲਡੀ ਦੀ ਜਿਹੜੀ ਕਾਂਗਰਸ 'ਚ ਵਾਪਸੀ ਹੋਈ ਆ, ਉਹ ਹੋਈ ਆ ਪ੍ਰਤਾਪ ਸਿੰਘ ਬਾਜਵਾ ਦੇ ਘਰੇ। ਪ੍ਰਤਾਪ ਸਿੰਘ ਬਾਜਵਾ ਦਾ ਘਰ ਕਾਂਗਰਸ ਦੇ ਦਫ਼ਤਰ ਤੋਂ ਵੀ ਵੱਡਾ ਹੋ ਗਿਆ। ਪ੍ਰਤਾਪ ਸਿੰਘ ਬਾਜਵਾ ਦੇ ਘਰੇ ਭੂਪੇਸ਼ ਬਘੇਲ ਜਿਹੜੇ ਕਾਂਗਰਸ ਦੇ ਇੰਚਾਰਜ ਆ, ਉਹ ਪਹੁੰਚਦੇ ਨੇ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਜਿਹੜੇ ਉਹ ਗੋਲਡੀ ਦੇ ਨਾਲ ਪਹੁੰਚਦੇ ਨੇ ਔਰ ਉੱਥੇ ਗੋਲਡੀ ਨੂੰ ਕਾਂਗਰਸ ਦੇ ਵਿੱਚ ਵਾਪਸ ਕਰਵਾਇਆ ਜਾਂਦਾ ਹੈ। ਹੁਣ ਦਲਵੀਰ ਗੋਲਡੀ ਉਹ ਲੀਡਰ ਹੈ ਜਿਹਨੇ ਸੁਖਪਾਲ ਸਿੰਘ ਖਹਿਰਾ ਦੀ ਮੁਹਿੰਮ ਦੀ ਹਵਾ ਕੱਢਤੀ ਸੀ। ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਤੋਂ ਲਿਆ ਕੇ ਇਹਨਾਂ ਨੇ ਚੋਣ ਮੈਦਾਨ 'ਚ ਉਤਾਰਿਆ ਮੈਂਬਰ ਪਾਰਲੀਮੈਂਟ ਦੇ ਵਿੱਚ। ਸੁਖਪਾਲ ਸਿੰਘ ਖਹਿਰਾ ਜਦੋਂ ਆਉਂਦੇ ਨੇ ਤਾਂ ਉਹਨਾਂ ਨੇ ਆ ਕੇ ਆਪਦੀ ਚੋਣ ਮੁਹਿੰਮ ਦਲਵੀਰ ਗੋਲਡੀ ਦੇ ਘਰੋਂ ਸ਼ੁਰੂ ਕਰੀ, ਧੂਰੀ ਤੋਂ।
ਦਲਵੀਰ ਗੋਲਡੀ, ਇਹਨਾਂ ਦੀ ਵਾਈਫ ਔਰ ਕਾਂਗਰਸ ਦੀ ਸਾਰੀ ਲੀਡਰਸ਼ਿਪ ਉੱਥੇ ਹਾਜ਼ਰ ਸੀ। ਤਾਂ ਉਹਦੇ ਚੋਂ ਜਦੋਂ ਸੁਖਪਾਲ ਖਹਿਰਾ ਹੋਰਾਂ ਦੀ ਮੁਹਿੰਮ ਪੂਰੀ ਭਖ ਗਈ, ਤਾਂ ਦਲਵੀਰ ਗੋਲਡੀ ਨਾਲ ਦੀ ਨਾਲ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਗਏ। ਔਰ Bhagwant Mann ਹੋਰਾਂ ਦੀ ਸਟੇਜ ਤੋਂ ਇਹਨਾਂ ਨੇ ਮਤਲਬ ਜਿਹੜੀਆਂ ਅਨਾਉਂਸਮੈਂਟਸ ਕੀਤੀਆਂ ਗੋਲਡੀ ਨੇ, ਜਿਹੜੀਆਂ ਅੱਜ ਮਨਦੀਪ ਜੀ ਤੁਸੀਂ ਕਹਿ ਰਹੇ ਹੋ ਕਿ ਕਹਿੰਦਾ ਵੀ ਮੈਂ ਤਾਂ ਜੀ ਚੋਣ ਨਹੀਂ ਲੜਨੀ ਵਰਕਰ ਦੇ ਤੌਰ ਤੇ, ਇਹੀ ਕੁਛ ਤਾਂ ਉਹਦੇ ਭਗਵੰਤ ਮਾਨ ਦੀ ਸਟੇਜ ਤੋਂ ਕਹਿੰਦਾ ਸੀ ਇਹ ਕਿ ਮਾਨ ਸਾਹਿਬ, ਮੈਂ ਤੁਹਾਡੇ ਕੋਲੇ ਆ ਗਿਆ, ਹੁਣ ਤੁਸੀਂ ਰੱਖਣਾ ਮੈਨੂੰ ਕਿਵੇਂ ਰੱਖਣਾ, ਮੇਰੀ ਕੋਈ ਇੱਛਾ ਨਹੀਂ, ਮੈਂ ਕੋਈ ਮੰਗਣਾ ਨਹੀਂ ਤੁਹਾਡੇ ਤੋਂ, ਕੋਈ ਸ਼ਰਤ ਨਹੀਂ ਮੇਰੀ। ਲੇਕਿਨ ਅੱਜ ਉਹੀ ਦਲਵੀਰ ਗੋਲਡੀ ਕਾਂਗਰਸ ਜੁਆਇਨ ਕਰਦਾ ਹੈ। ਖਹਿਰਾ ਹੋਰਾਂ ਤੇ ਕੀ ਬੀਤਦੀ ਹੋਣੀ ਆ, ਜਿਹੜੇ ਖਹਿਰਾ ਦੀ ਚੋਣ ਮੁਹਿੰਮ ਦੀ ਇਹਨੇ ਹਵਾ ਕੱਢਤੀ ਸੀ। ਸਵਾਲ ਉਦੋਂ ਉੱਠੇ ਸੀ, ਉੱਠੇ ਸਵਾਲ ਇਸ ਰੂਪ ਦੇ ਵਿੱਚ ਸੀ ਮਨਦੀਪ ਜੀ ਕਿ ਖਹਿਰਾ ਹੋਰਾਂ ਨੇ ਜਿਹੜੀ ਚੋਣ ਮੁਹਿੰਮ ਭਖਾਈ, ਖਹਿਰਾ ਜਿੱਤ ਵੀ ਸਕਦਾ ਸੀ, ਵੱਡੇ ਫਰਕ ਨਾਲ ਹਾਰਿਆ ਨੋ ਡਾਊਟ, ਲੇਕਿਨ ਉਹ ਤਾਂ ਹਵਾ ਬਣਨ ਤੇ ਹੁੰਦੀ ਹੈ। ਜਦੋਂ ਉਹਦੀ ਹਵਾ ਬਣੀ ਸੀ, ਗੋਲਡੀ ਆਮ ਆਦਮੀ ਪਾਰਟੀ ਜਾ ਕੇ ਉਹਦੀ ਸਾਰੀ ਹਵਾ ਕੱਢ ਗਿਆ ਸੀ ਉਹਦੀ ਚੋਣ ਮੁਹਿੰਮ ਦੀ। ਉਦੋਂ ਨਾ ਇੱਕ ਗੱਲ ਚੱਲਦੀ ਸੀ, ਉਦੋਂ ਕਾਂਗਰਸ ਦੇ ਪ੍ਰਧਾਨ ਰਾਜੇ ਵੜਿੰਗ ਨੂੰ Bhagwant Mann ਧਮਕੀਆਂ ਦਿੰਦਾ ਹੁੰਦਾ ਸੀ। ਬੱਸਾਂ ਵਾਲੀ ਗੱਲ ਦੱਸਾਂ, ਬੱਸਾਂ ਦੀਆਂ ਬਾਡੀਆਂ ਵਾਲਾ ਖੋਲਾਂ ਫਿਰ ਫਾਈਲ। ਉਦੋਂ ਇਹਨਾਂ ਲਈ ਸੰਗਰੂਰ ਜਿੱਤਣੀ ਬੜੀ ਅਹਿਮ ਸੀ, ਕਿਉਂਕਿ ਸੰਗਰੂਰ ਆਮ ਆਦਮੀ ਪਾਰਟੀ ਆਪਦਾ ਆਧਾਰ ਮੰਨਦੀ ਹੈ ਔਰ ਸੰਗਰੂਰ ਤੋਂ ਇਹ ਚੋਣ ਹਾਰ ਗਏ ਸੀ ਉਦੋਂ ਪਹਿਲੀ ਕੁਝ ਮਹੀਨੇ, ਕੁਝ ਸਾਲ ਪਹਿਲਾਂ ਹੀ ਸਿਮਰਨਜੀਤ ਸਿੰਘ ਮਾਨ ਹੋਰਾਂ ਤੋਂ। ਔਰ ਸਿਮਰਨਜੀਤ ਸਿੰਘ ਮਾਨ ਹੋਰਾਂ ਤੋਂ ਆਮ ਆਦਮੀ ਪਾਰਟੀ ਦੀ ਸੰਗਰੂਰ ਤੋਂ ਹੋਈ ਹਾਰ ਇਹਨਾਂ ਨੂੰ ਹਜ਼ਮ ਨਹੀਂ ਸੀ ਹੋ ਰਹੀ। ਇਸ ਕਰਕੇ ਆਮ ਆਦਮੀ ਪਾਰਟੀ ਕਿਸੇ ਵੀ ਹੀਲੇ ਸੰਗਰੂਰ ਜਿੱਤਣਾ ਚਾਹੁੰਦੀ ਸੀ। ਉਹ ਜਿੱਤਣ ਦੇ ਲਈ ਗੋਲਡੀ ਦੀ ਆਮ ਆਦਮੀ ਪਾਰਟੀ 'ਚ ਵਾਪਸੀ ਕਰਵਾਈ ਗਈ। ਮੈਂ ਜਿਹੜੀ ਗੱਲ ਅਗਲੀ ਕਹਿਣ ਜਾ ਰਿਹਾ, ਸਭ ਤੋਂ ਅਹਿਮ ਨੁਕਤਾ ਉਹ, ਉਦੋਂ ਵੀ ਸਵਾਲ ਉੱਠੇ ਸੀ ਕਿ ਕੀ ਆ ਬੱਸਾਂ ਦੀਆਂ ਬਾਡੀਆਂ ਵਾਲੀ ਗੱਲ ਕਰਕੇ ਪ੍ਰਧਾਨ ਜਿਹੜੇ ਨੇ ਕਾਂਗਰਸ ਦੇ ਰਾਜਾ ਵੜਿੰਗ, ਉਹਨਾਂ ਨੇ ਤਾਂ ਨਹੀਂ ਕਿਤੇ ਗੋਲਡੀ ਦੀ ਮਤਲਬ ਆਮ ਆਦਮੀ ਪਾਰਟੀ ਦੇ ਵਿੱਚ ਕਿਤੇ ਉਹ ਤੋਂ ਪੁੱਛ ਲਿਆ ਹੋਵੇ ਵੀ ਪ੍ਰਧਾਨ ਜੀ, ਮੈਂ ਗੇੜਾ ਨਾ ਕੱਢ ਆਵਾਂ ਆਮ ਆਦਮੀ ਪਾਰਟੀ ਦੇ ਵਿੱਚ? ਪ੍ਰਧਾਨ ਸਾਹਿਬ ਨੇ ਕਹਿਤਾ ਹੋਵੇ ਕੱਢ ਆਓ, ਇੱਕ ਤੀਰ ਨਾਲ ਕਈ ਨਿਸ਼ਾਨੇ ਲੱਗਦੇ ਆ। ਨਾਲੇ ਤਾਂ ਖਹਿਰਾ ਹੋਰੀ ਸਿਆਸੀ ਸ਼ਰੀਕ ਨੇ, ਕੱਲ ਨੂੰ ਜੇ ਉਹ ਜਿੱਤਦੇ ਨੇ ਸੰਗਰੂਰ ਵਾਲੀ ਚੋਣ ਤਾਂ ਸਿਆਸੀ ਸ਼ਰੀਕ ਦਾ ਜਿਹੜਾ ਕੱਦ ਹੋਰ ਵੱਡਾ ਹੁੰਦਾ ਤੇ ਉਹ ਮਸਲਾ ਹੱਲ ਹੋ ਜੂ। ਨਾਲੇ ਆ ਬੱਸਾਂ ਦੀਆਂ ਬਾਡੀਆਂ ਵਾਲੀਆਂ ਧਮਕੀਆਂ ਮੁੱਖ ਮੰਤਰੀ ਨੇ ਮੁੜ ਕੇ ਨਹੀਂ ਦਿੱਤੀਆਂ, ਨਾਲੇ ਲੁਧਿਆਣੇ ਚੋਂ ਫਿਰ ਰਾਜਾ ਵੜਿੰਗ ਵੀ ਜਿੱਤ ਗਿਆ। ਸੋ ਇਹ ਬੜਾ ਕੁਝ ਹੋਇਆ ਕਾਂਗਰਸ ਦੇ ਵਿੱਚ। ਪ੍ਰਤਾਪ ਸਿੰਘ ਬਾਜਵਾ ਦੀ ਉਹ ਚ ਕਿੰਨੀ ਕੁ ਇਨਵੋਲਵਮੈਂਟ ਸੀ, ਉਹ ਇੱਕ ਵੱਖਰਾ ਇਸ਼ੂ ਹੈ, ਉਹਦੇ ਤੇ ਨਹੀਂ ਕਿਹਾ ਜਾ ਸਕਦਾ ਕਿ ਉਹਨਾਂ ਦੀ ਕਿੰਨੀ ਕੁ ਇਨਵੋਲਵਮੈਂਟ ਸੀ ਜਾਂ ਨਹੀਂ ਸੀ। ਲੇਕਿਨ ਪ੍ਰਧਾਨ ਜਿਹੜੇ ਕਾਂਗਰਸ ਦੇ ਰਾਜਾ ਵੜਿੰਗ, ਉਹਨਾਂ ਦੀ ਕਿੰਨੀ ਕੁ ਇਨਵੋਲਵਮੈਂਟ ਸੀ, ਉਹਦੇ ਤੇ ਕੁਐਸਚਨ ਮਾਰਕ ਜ਼ਰੂਰ ਲੱਗਦਾ। ਔਰ ਅੱਜ ਵੀ ਜਦੋਂ ਕਾਂਗਰਸ ਦੇ ਵਿੱਚ ਵਾਪਸੀ ਹੋਈ ਹੈ ਗੋਲਡੀ ਦੀ, ਤਾਂ ਜਿਸ ਰੂਪ 'ਚ ਰਾਜਾ ਵੜਿੰਗ ਉਹਨੂੰ ਘਰੇ ਲੈ ਕੇ ਗਿਆ ਪ੍ਰਤਾਪ ਬਾਜਵਾ ਦੇ, ਉਹ ਵਾਪਸੀ ਜਿਹੜੀ ਹੈ ਵੀ ਮੇਰਾ ਇਕੱਲੇ ਦਾ ਨਾਂ ਨਾ ਲੱਗੇ, ਜੇ ਰਾਜਾ ਵੜਿੰਗ ਇਕੱਲਾ ਕਰਾ ਲੈਂਦਾ ਵਾਪਸੀ ਤਾਂ ਔਖਾ ਸੀਗਾ, ਤਾਂ ਖਹਿਰਾ ਹੋਰਾਂ ਦੇ ਘਰੇ ਲੈ ਜਾਂਦਾ ਇਦੋਂ ਤਾਂ ਖਹਿਰਾ ਦੀ ਚੋਣ ਮੁਹਿੰਮ ਦੀ ਹਵਾ ਕੱਢੀ ਸੀ ਨਾ ਖਹਿਰਾ ਹੋਰਾਂ ਨੇ ਹੀ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਦਾ ਤਾਂ ਬਿਆਨ ਸੀ ਵੀ ਮੈਂ ਹੋਣ ਨਹੀਂ ਦਿੰਦਾ, ਇਹਨੇ ਐਂ ਕੀਤਾ, ਐਂ ਕੀਤਾ, ਐਂ ਕੀਤਾ। ਕੀਤਾ ਕਿਹਦੇ ਨਾਲ ਸੀ? ਖਹਿਰੇ ਨਾਲ। ਖਹਿਰੇ ਦੀ ਲੋਕ ਸਭਾ ਚੋਣ ਮੁਹਿੰਮ ਦੀ ਸਾਰੀ ਦੀ ਹਵਾ ਕੱਢ ਕੇ ਤੁਰ ਗਿਆ ਸੀ ਗੋਲਡੀ, ਔਰ ਹੁਣ ਵਾਪਸ ਮੁੜਿਆ। ਇਹ ਜਿਸ ਦਿਨ ਆਮ ਆਦਮੀ ਪਾਰਟੀ 'ਚ ਗਿਆ ਸੀ, ਸਿਆਸੀ ਮਾਹਰ ਉਸ ਦਿਨ ਹੀ ਕਹਿਣ ਲੱਗੇ ਸੀ ਕਿ ਰਾਜਾ ਵੜਿੰਗ ਸਾਥ ਹੈ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਵਾਪਸੀ ਵੀ ਹੋਏਗੀ। ਜੀ।
ਜੀ ਜੀ ਬਿਲਕੁਲ, ਇਹ ਤਾਂ ਮਸਲਾ ਤੁਸੀਂ ਕਾਫੀ ਪਰਦੇ ਪਿਛਲੀਆਂ ਗੱਲਾਂ ਵੀ ਸਾਡੇ ਦਰਸ਼ਕਾਂ ਨਾਲ ਸਾਂਝੇ ਕਰ ਦਿੱਤੀਆਂ, ਪਰ ਪੱਤੀ ਸਾਹਿਬ ਅਗਲੀ ਗੱਲ ਵੀ ਬਹੁਤ ਦਿਲਚਸਪ ਆ। ਆਪਾਂ ਦੇਖਿਆ ਖੁੱਲ੍ਹੇ ਤੌਰ ਤੇ ਮੁੱਖ ਮੰਤਰੀ ਸਾਹਿਬ ਤੇ ਇੱਕ ਵੱਡਾ ਮੀਡੀਆ ਅਦਾਰਾ ਅਜੀਤ ਅਖਬਾਰ, ਜਿਹੜਾ ਬਹੁਤ ਪੁਰਾਣਾ ਤੇ ਚਰਚਿਤ ਅਖਬਾਰ ਆ, ਉਹਨਾਂ ਦੇ ਜਿਹੜੇ ਐਡੀਟਰ ਸੀਗੇ ਉਹਨਾਂ ਦੇ ਖਿਲਾਫ ਬਹੁਤ ਜ਼ਿਆਦਾ ਜਿਹੜੀ ਸੀ ਉਹਨਾਂ ਨੇ ਅਸੀਂ ਕਹਿ ਸਕਦੇ ਹਾਂ ਸਰਗਰਮੀ ਦਿਖਾਈ ਸੀਗੀ। ਇੱਕ ਜਿਹੜੀ ਇੱਥੇ ਯਾਦਗਾਰ ਬਣੀ ਆ ਜੰਗੇ ਆਜ਼ਾਦੀ ਕਰਤਾਰਪੁਰ, ਉਹ ਜਦੋਂ ਬਣ ਰਹੀ ਸੀ ਤਾਂ ਉਹਦੀ ਕਾਫੀ ਜ਼ਿੰਮੇਵਾਰੀ ਜਿਹੜੀ ਸਰਦਾਰ ਹਮਦਰਦ ਹੋਣਾ ਕੋਲ ਸੀਗੀ, ਤਾਂ ਉਸ ਮਾਮਲੇ ਵਿੱਚ ਵੀ ਉਹਨਾਂ ਨੂੰ ਜਿਹੜਾ ਸੀ ਉਹ ਨਾਮਜ਼ਦ ਕੀਤਾ ਗਿਆ ਸੀਗਾ। ਪਰ ਕੱਲ੍ਹ ਦੀਆਂ ਤਸਵੀਰਾਂ ਕੁਝ ਸਾਹਮਣੇ ਆਈਆਂ ਨੇ, ਜਦੋਂ ਜਲੰਧਰ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਹੰਸਰਾਜ ਹੰਸ ਹੋਣਾ ਦੀ ਪਤਨੀ ਪਿਛਲੇ ਦਿਨੀ ਸਵਰਗਵਾਸ ਹੋਏ ਨੇ, ਤਾਂ ਉਹਨਾਂ ਦੀ ਜਿਹੜੀ ਅੰਤਿਮ ਅਰਦਾਸ ਸੀ ਉਹ ਕੱਲ੍ਹ ਉੱਥੇ ਬਹੁਤ ਸਾਰੇ ਲੋਕ ਇਕੱਠੇ ਹੋਏ ਸੀ, ਉੱਥੇ ਹਮਦਰਦ ਸਾਹਿਬ ਵੀ ਸੀਗੇ, ਤਾਂ ਉੱਥੇ Bhagwant Mann ਵੀ ਜਿਹੜੇ ਆਏ ਹੋਏ ਸੀਗੇ। ਤਾਂ ਉਦੋਂ ਜਿਹੜੇ ਪੈਰੀ ਹੱਥ ਲਾਏ Bhagwant Mann ਨੇ, ਉਹਦੀ ਵੀਡੀਓ ਬਿਕਰਮ ਮਜੀਠੀਆ ਤੋਂ ਲੈ ਕੇ ਕਾਂਗਰਸ ਦੇ ਵੱਡੇ ਲੀਡਰ, ਕਿਉਂਕਿ ਉਦੋਂ ਹਮਦਰਦ ਸਾਹਿਬ ਦੇ ਹੱਕ 'ਚ ਇਕੱਠ ਹੋਇਆ ਸੀ ਤਾਂ ਸਾਰੇ ਲੀਡਰ ਇਕੱਠੇ ਹੋਏ ਸੀ, ਔਰ ਸਿੱਧੂ ਤੇ ਮਜੀਠੀਆ ਦੀ ਜੱਫੀ ਵੀ ਉਸ ਸਮਾਗਮ ਦੇ ਵਿੱਚ ਪਈ ਸੀ। ਉਹਦੀ ਚਰਚਾ ਬਹੁਤ ਜ਼ਿਆਦਾ ਹੋਈ ਸੀ ਕਿ ਹਮਦਰਦ ਹੋਣਾ ਲਈ ਇਹ ਸਾਰੇ ਲੀਡਰ ਇਸ ਤਰੀਕੇ ਨਾਲ ਇਕੱਠੇ ਹੋ ਰਹੇ ਨੇ। ਪਰ ਪੱਤੀ ਸਾਹਿਬ ਜਿਹੜੀ ਕੱਲ੍ਹ ਹੁਣ ਹਾਲ ਚਾਲ ਪੁੱਛਿਆ ਤੇ ਨਾਲ ਦੀ ਨਾਲ ਜਿਹੜੇ ਪੈਰੀ ਹੱਥ ਲਾਏ ਨੇ ਉਹਦੀ ਚਰਚਾ ਬੜੀ ਹੋ ਰਹੀ ਆ, ਤੇ ਉਹਨੂੰ ਲੈ ਕੇ ਮਜੀਠੀਆ ਹੁਣੀ ਅੱਜ ਬਿਆਨ ਵੀ ਦੇ ਕੇ ਗਏ ਨੇ। ਸੋ ਦੱਸਿਓ ਕਿਸ ਤਰੀਕੇ ਨਾਲ ਤੁਸੀਂ ਇਹਨੂੰ ਦੇਖਦੇ ਹੋ ਤੇ ਹੁਣ ਕੀ ਚਰਚਾ ਚੱਲ ਰਹੀ ਹੈ?
ਦੇਖੋ ਜੀ, ਉਹਦੀ ਚਰਚਾ ਹੋਣੀ ਵੀ ਬਣਦੀ ਹੈ, ਵੱਡਾ ਮੁੱਦਾ ਹੈਗਾ, ਕਿਉਂਕਿ ਇਹਨਾਂ ਨੇ ਤਾਂ FIR ਦਰਜ ਕਰਤੀ ਸੀ ਵਿਜੀਲੈਂਸ ਨੇ, ਜਿਹੜੀ ਵਿਜੀਲੈਂਸ ਪੰਜਾਬ ਸਰਕਾਰ ਦੀ ਅਗਵਾਈ ਦੇ ਵਿੱਚ ਕੰਮ ਕਰਦੀ ਹੈ, ਉਹਨੇ FIR ਦਰਜ ਕਰਤੀ ਸੀਗੀ ਹਮਦਰਦ ਹੋਰਾਂ ਦੇ ਖਿਲਾਫ, ਔਰ ਉਹਨਾਂ ਦੀ ਤਾਂ ਗ੍ਰਿਫਤਾਰੀ ਦੀ ਤਲਵਾਰ ਲਟਕ ਗਈ ਸੀ। ਬੜਾ ਕੁਝ ਚੱਲਿਆ, ਅਖਬਾਰ ਨੂੰ ਇਸ਼ਤਿਹਾਰ ਨਹੀਂ ਦਿੱਤਾ ਗਿਆ ਕਈ ਮਹੀਨੇ, ਲੇਕਿਨ ਪਿਛਲੇ ਦਿਨੀ ਚਰਚਾ ਚੱਲ ਰਹੀ ਸੀ ਕਿਉਂਕਿ ਇਹ ਜਿਹੜਾ ਗਲਤ ਪੰਗਾ ਸੀਗਾ ਇੱਕ ਮੀਡੀਆ ਅਦਾਰੇ ਦੇ ਨਾਲ, ਇੱਕ ਸੀਨੀਅਰ ਪੱਤਰਕਾਰ ਦੇ ਨਾਲ, ਜੇ ਸੌਖੇ ਸ਼ਬਦਾਂ 'ਚ ਦੇਖਣਾ ਹੋਵੇ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕੋਈ ਇਸ ਤਰ੍ਹਾਂ ਦਾ ਇਸ਼ੂ ਕ੍ਰੀਏਟ ਕਰਨ ਦੀ ਲੋੜ ਨਹੀਂ ਸੀ, ਲੇਕਿਨ ਇਹਨਾਂ ਨੇ ਇਸ਼ਤਿਹਾਰ ਬੰਦ ਕੀਤਾ ਔਰ ਵੱਡੀ ਜਦੋਂ FIR ਦਰਜ ਹੋਈ, ਉਦੋਂ ਬਾਅਦ ਜਿਹੜਾ ਸਮਾਗਮ ਹੋਇਆ ਉਹਦੇ 'ਚ ਸਰਕਾਰ ਖਿਲਾਫ ਮਤਲਬ ਖੁੱਲ੍ਹ ਕੇ ਬੋਲੇ ਸਾਰੇ ਲੀਡਰ, ਔਰ ਪੱਤਰਕਾਰ, ਉੱਥੇ ਸਾਰੇ ਲੀਡਰਾਂ ਨੇ Bhagwant Mann ਹੋਰਾਂ ਦੀ ਆਲੋਚਨਾ ਕਰੀ ਸੀਗੀ। ਲੇਕਿਨ ਉਸ ਤੋਂ ਬਾਅਦ ਮਸਲਾ ਪਿਛਲੇ ਦਿਨਾਂ ਜਦੋਂ ਇਸ਼ਤਿਹਾਰ ਦੇਖੇ ਅਜੀਤ ਅਖਬਾਰ ਦੇ ਵਿੱਚ ਤਾਂ ਪਤਾ ਲੱਗ ਗਿਆ ਸੀ ਕਿ ਅਗਲਿਆਂ ਨੇ ਵੀ ਦਿੱਲੀ ਵਾਲਿਆਂ ਤੱਕ ਪਹੁੰਚ ਕੀਤੀ, ਦਿੱਲੀ ਵਾਲਿਆਂ ਨੇ ਸਾਰਾ ਮਸਲਾ ਜਿਹੜਾ ਉਹ ਹੱਲ ਕਰਤਾ ਤੇ ਹੁਣ Bhagwant Mann ਨੂੰ ਵੀ ਕਹਿਤਾ ਵੀ ਭਾਈ ਤੂੰ ਮਸਲਾ ਹੱਲ ਕਰ। ਵਧਵਾਂ ਸਟੈਪ ਚੱਕਿਆ Bhagwant Mann ਨੇ, ਬਹੁਤ ਸਾਰੇ ਵਧਵੇਂ ਸਟੈਪ ਚੱਕੇ, ਬਹੁਤ ਸਾਰੇ ਮਸਲਿਆਂ ਤੇ ਪਿਛਲ ਮੋੜਾ ਜਿਹਨੂੰ ਯੂ ਟਰਨ ਕਹਿੰਦੇ ਆ, ਉਹ ਇਹਨਾਂ ਨੇ ਮਾਰੀ ਆ। ਈਵਨ ਹੁਣ ਵੀ ਮਤਲਬ ਬਹੁਤ ਸਾਰੇ ਇਹਨਾਂ ਦੇ ਲੀਡਰ ਨੇ ਜਿਹੜੇ ਐਮਐਲਏ ਨੇ, ਉਹ ਮਾਫੀਆਂ ਮੰਗੇ ਨੇ। ਚੇਤਨ ਜੌੜਾ ਮਾਜਰਾ ਨੇ ਮਾਫੀ ਮੰਗੀ ਅਧਿਆਪਕਾਂ ਤੋਂ ਅਪਸ਼ਬਦ ਬੋਲਣ ਦੀ, ਲਾਡੀ ਢੋਂਸ ਨੇ ਮਾਫੀ ਮੰਗੀ ਧਰਮਕੋਟ ਵਾਲੇ ਐਮਐਲਏ ਨੇ ਕਿਸਾਨਾਂ ਤੋਂ। Bhagwant Mann ਹੋਰਾਂ ਨੇ ਮਤਲਬ ਜਿਹੜੇ ਗੋਡੀਂ ਹੱਥ ਲਾਏ ਨੇ, ਉਹ ਇਸੇ ਗੱਲ ਦਾ ਸੰਕੇਤ ਹੈ ਕਿ ਹਮਦਰਦ ਹੋਰਾਂ ਦੇ ਨਾਲ ਹੁਣ ਇਹਨਾਂ ਦੀ ਜਿਹੜੀ ਪਾਰਟੀ ਆ ਉਹਨੇ ਮਸਲਾ ਹੱਲ ਕਰ ਲਿਆ ਔਰ Bhagwant Mann ਹੋਰਾਂ ਨੂੰ ਇਹ ਜਿਹੜਾ ਕਰਨਾ ਹੀ ਪੈਣਾ ਸੀਗਾ। ਔਰ ਇਹ ਮਸਲੇ ਦੇ ਵਿੱਚ ਹੁਣ ਇਹਨਾਂ ਨੂੰ ਸਿੱਖਣ ਨੂੰ ਇਹ ਮਿਲਦਾ ਹੈ ਕਿ ਉਦੋਂ ਵਧਵੀਆਂ ਗੱਲਾਂ ਨੇ ਜਿਹੜੀਆਂ ਉਹ ਨਹੀਂ ਕਰਨੀਆਂ ਚਾਹੀਦੀਆਂ, ਉਦੋਂ ਇਸ ਤਰ੍ਹਾਂ ਦੇ ਸਟੈਪ ਨੇ ਜਿਹੜੇ ਜਿਨ੍ਹਾਂ ਦੇ ਉੱਤੇ ਤੁਹਾਨੂੰ ਕੱਲ੍ਹ ਨੂੰ ਸੋਚਣਾ ਪਵੇ ਉਹ ਨਹੀਂ ਕਰਨੇ ਚਾਹੀਦੇ। ਸੋ ਇਸ ਕਰਕੇ ਇਹਦੀ ਚਰਚਾ ਹੋਣੀ ਹੈ, ਇਹਦੀ ਚਰਚਾ ਬਹੁਤ ਛਿੜੀ ਆ, ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਵਾਲ ਆ ਗਏ ਜਿਹੜੇ ਉਹ ਖੜੇ ਹੋਏ ਨੇ। ਔਰ ਇਹ ਤਾਂ ਕਿਸੇ ਨੇ ਮੈਨੂੰ ਲੱਗਦਾ ਕਿ ਅਜੇ ਉਹ ਗੀਤ ਨਹੀਂ ਪਾਇਆ ਵੀ ਦਬਦਾ ਕਿੱਥੇ ਆ। ਤਾਂ ਇਹ ਉਦੋਂ ਮਤਲਬ ਜਿਹੜੀਆਂ ਗੱਲਾਂ ਨੇ ਤੁਸੀਂ ਉਦੋਂ ਉਹ ਗੱਲਾਂ ਚੱਕਵੀਆਂ ਨਹੀਂ ਕਰਨੀਆਂ ਚਾਹੀਦੀਆਂ, ਪਹਿਲਾਂ ਹੀ ਸੋਚ ਸਮਝ ਕੇ ਜਿਹੜੇ ਸਟੈਪ ਅੱਗੇ ਉਹ ਚੱਕਣੇ ਚਾਹੀਦੇ ਨੇ। ਜੀ
ਜੀ ਜੀ ਬਿਲਕੁਲ, ਹਾਲੇ ਤੱਕ ਤਾਂ ਮੈਨੂੰ ਲੱਗਦਾ ਟਰੋਲਰਾਂ ਕੋਲੇ ਗਾਣਾ ਪਹੁੰਚਾ ਨਹੀਂ ਸੀ, ਪਰ ਹੁਣ ਪੱਤੀ ਸਾਹਿਬ ਤੁਸੀਂ ਚੇਤੇ ਕਰਾਤਾ, ਸ਼ਾਇਦ ਪਹੁੰਚ ਜਾਊਗਾ। ਖੈਰ ਪੱਤੀ ਸਾਹਿਬ, ਹੁਣ ਆਪਾਂ ਇੱਕ ਹੀ ਖਬਰ ਹੋਰ ਤੇ ਚਰਚਾ ਕਰਾਂਗੇ ਕਿਉਂਕਿ ਸਮਾਂ ਆਪਾਂ ਕਾਫੀ ਲੈ ਗਏ ਹਾਂ ਤੇ ਉਹ ਖਬਰ ਕਾਫੀ ਅਹਿਮ ਆ। ਕਿਸਾਨ ਧਰਨਿਆਂ ਦੇ ਦੌਰਾਨ ਪੱਤੀ ਸਾਹਿਬ ਬੜੀ ਮੌਜ ਰਹੀ ਲੋਕਾਂ ਨੂੰ, ਜਿਹੜੇ ਟੋਲ ਪਲਾਜ਼ੇ ਸੀ ਉਹ ਖੁੱਲ੍ਹੇ ਰਹੇ, ਕਿਤੇ ਟੋਲ ਪਲਾਜ਼ਾ ਨਹੀਂ ਦੇਣਾ ਪੈ ਰਿਹਾ ਸੀ। ਪੰਜਾਬ 'ਚ ਬਹੁਤੀ ਥਾਵਾਂ ਤੇ ਇੱਦਾਂ ਹੀ ਗੱਡੀਆਂ ਲੰਘ ਜਾਂਦੀਆਂ ਸੀ। ਉਸ ਦੌਰਾਨ ਮੈਂ ਵੀ ਪੰਜਾਬ ਆਇਆ ਸੀ ਤਾਂ ਦੇਖਿਆ ਸੀਗਾ ਵੀ ਕਈ ਕਈ ਟੋਲ ਪਲਾਜ਼ੇ ਉੱਤੇ ਕਿਸਾਨ ਜਿਹੜੇ ਸੀ ਉਹ ਮੰਜੇ ਡਾਹ ਕੇ ਆਪਣੀਆਂ ਟਰਾਲੀਆਂ ਖੜ੍ਹੀਆਂ ਕਰਕੇ ਬੈਠੇ ਹੋਏ ਸੀਗੇ ਤੇ ਬਿਲਕੁਲ ਟੋਲ ਪਲਾਜ਼ੇ ਖੁੱਲ੍ਹੇ ਹੋਏ ਸੀ। ਪਰ ਹੁਣ ਜਦੋਂ ਉਹ ਸਾਰਾ ਜਿਹੜਾ ਕਿਸਾਨ ਅੰਦੋਲਨ ਖਤਮ ਹੋਏ ਨੂੰ ਵੀ ਕਾਫੀ ਸਮਾਂ ਹੋ ਗਿਆ, ਸਾਰਾ ਕੁਝ ਹੋ ਗਿਆ, ਤੇ ਕੇਂਦਰ ਸਰਕਾਰ ਕਹਿ ਰਹੀ ਆ ਵੀ ਸਾਡਾ ਤਾਂ ਨੁਕਸਾਨ ਹੀ ਉਦੋਂ ਬਹੁਤ ਜ਼ਿਆਦਾ ਹੋ ਗਿਆ ਤੇ ਹੁਣ ਪੰਜਾਬ ਸਰਕਾਰ ਜਿਹੜੀ ਆ ਉਹ ਇਸ ਸਾਰੇ ਕੁਛ ਦੀ ਜਿਹੜੀ ਉਹ ਭਰਪਾਈ ਕਰੇ। ਤੇ ਹਾਲਾਂਕਿ ਇਹ ਉਸ ਸਮੇਂ ਸਰਕਾਰ ਹੋਰ ਸੀ, ਸਰਕਾਰ ਵੀ ਬਾਅਦ ਚ ਬਦਲ ਗਈ, ਸਾਰਾ ਕੁਝ ਹੋ ਗਿਆ। ਉਸ ਤੋਂ ਇਲਾਵਾ ਹਾਲੇ ਤੱਕ ਸਰਕਾਰ ਦੀਆਂ ਮੀਟਿੰਗਾਂ ਵੀ ਕੁਛ ਕੁ ਜਥੇਬੰਦੀਆਂ ਨਾਲ ਚੱਲ ਰਹੀਆਂ ਨੇ, ਕਦੇ ਸੱਦਾ ਦੇ ਲੈਂਦੇ ਨੇ, ਕਦੇ ਰੱਖ ਲੈਂਦੇ ਨੇ, ਸਭ ਕੁਝ ਚੱਲ ਰਿਹਾ। ਪਰ ਇਸ ਦੌਰਾਨ ਪੱਤੀ ਸਾਹਿਬ ਜੋ ਇਹ ਇੱਕ ਵੱਡੀ ਰਕਮ ਹੋਰ, ਕਰਜ਼ਾ ਤਾਂ ਪਹਿਲਾਂ ਹੀ ਪੰਜਾਬ ਦੇ ਸਿਰ ਬਹੁਤ ਜ਼ਿਆਦਾ ਆ, ਹੋਰ ਵੀ ਤੇਜ਼ੀ ਨਾਲ ਚੜ੍ਹ ਰਿਹਾ ਤੇ ਇੱਕ ਹੋਰ ਵੱਡੀ ਰਕਮ ਪੰਜਾਬ ਦੇ ਸਿਰ ਮੜ੍ਹ ਦਿੱਤੀ ਗਈ ਆ। ਸੋ ਇਹਨੂੰ ਦੱਸਿਓ ਕਿਵੇਂ ਦੇਖਦੇ ਹੋ ਤੇ ਹੋਰ ਕੀ ਇਹਦੇ ਵਿੱਚ ਡਿਟੇਲ ਹੈ?
ਦੇਖੋ ਜੀ, ਪੰਜਾਬ ਸਰਕਾਰ ਨੂੰ ਇੱਕ ਨੋਟਿਸ ਮਿਲਿਆ, ਪੰਜਾਬ ਦੇ ਚੀਫ ਸੈਕਟਰੀ ਨੂੰ ਜਿਹੜਾ ਉਹ ਕੇਂਦਰ ਸਰਕਾਰ ਦੇ ਸੜਕੀ ਵਿਭਾਗ ਦਾ ਨੋਟਿਸ ਆਇਆ। ਉਹਦੇ 'ਚ ਉਹਨਾਂ ਨੇ ਕਿਹਾ ਕਿ ਕਿਸਾਨ ਅੰਦੋਲਨ ਕਰਕੇ ਟੋਲ ਪਲਾਜ਼ਿਆਂ ਦਾ 1400 ਕਰੋੜ ਦੇ ਲਗਭਗ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਤੁਹਾਡੀ ਸਰਕਾਰ ਕਰੇ। ਇਹ ਨੋਟਿਸ ਚੀਫ ਸੈਕਟਰੀ ਨੂੰ ਦਿੱਤਾ ਗਿਆ ਹੈਗਾ। ਹੁਣ ਇਹਦੇ 'ਚ ਤੁਸੀਂ ਦੇਖੋ ਵੀ ਕਿੰਨੀ ਜ਼ਿਆਦਾ ਹੇਜ ਕਾਰਪੋਰੇਟ ਘਰਾਣਿਆਂ ਦਾ ਸਰਕਾਰ ਨੂੰ ਆਉਂਦਾ।
ਹੁਣ ਸਰਕਾਰ ਬਹੁਤ ਸਾਰੇ ਮਸਲਿਆਂ ਦੇ ਵਿੱਚ, ਕਰੋਨਾ ਵੇਲੇ ਵੀ ਮਤਲਬ ਬਹੁਤ ਸਾਰੇ ਟੋਲ ਪਲਾਜ਼ਿਆਂ ਤੋਂ ਲੋਕ ਲੰਘੇ ਨਹੀਂ, ਉਦੋਂ ਵੀ ਤਾਂ ਸਰਿਆ ਹੀ ਹੈ। ਨਾਲੇ ਇਹਨਾਂ ਨੂੰ ਤਾਂ ਹੋਰ 2 ਸਾਲ ਦੀ ਐਕਸਟੈਂਸ਼ਨ ਇਹਨਾਂ ਨੇ ਦੇ ਦੇਣੀ ਹੈ। ਉਹਨਾਂ ਨੇ ਕਹਿ ਦੇਣਾ ਜੀ 2 ਸਾਲ ਸਾਡੇ ਚੱਲੇ ਨਹੀਂ ਟੋਲ ਪਲਾਜ਼ੇ, ਉਹਨਾਂ ਨੇ ਕਹਿਣਾ ਵੀ ਚਲੋ ਜੀ ਤੁਹਾਨੂੰ 2 ਸਾਲ ਦੀ ਹੋਰ ਐਕਸਟੈਂਸ਼ਨ, 2 ਸਾਲ ਹੋਰ ਲੋਕਾਂ ਦੀਆਂ ਜੇਬਾਂ ਤੇ ਡਾਕੇ ਮਾਰੋ। ਕਈ ਦੇਣਾ, ਲੇਕਿਨ ਫਿਰ ਵੀ ਨੋਟਿਸ ਦੇਣਾ, ਇਹਦੇ ਦੋ ਮਾਇਨੇ ਨੇ। ਇੱਕ ਮਾਇਨਾ, 4 ਮਈ ਨੂੰ ਮੀਟਿੰਗ ਹੋਣ ਜਾ ਰਹੀ ਹੈ ਕਿਸਾਨ ਜਥੇਬੰਦੀਆਂ ਦੀ ਸੈਂਟਰ ਸਰਕਾਰ ਦੇ ਨਾਲ। ਉਦੋਂ ਪਹਿਲਾਂ ਇਹ ਸੰਕੇਤ ਹੈ ਇਹ ਕਹਿਣਾ ਕਿ ਆ ਇੰਨੇ ਕਰੋੜ ਰੁਪਇਆ ਪੰਜਾਬ ਸਰਕਾਰ ਦੇਵੇ ਕਿ ਅਸੀਂ ਭਾਈ ਸਪਸ਼ਟ ਹਾਂ, ਤੁਹਾਨੂੰ ਅਸੀਂ ਕੁਝ ਨਹੀਂ ਦੇਣਾ, ਅਸੀਂ ਕਾਰਪੋਰੇਟਸ ਦੇ ਪੱਖ 'ਚ ਹਾਂ। ਇਹ ਸੰਕੇਤ ਹੈ, ਜਿਹਨੇ ਸਮਝਣਾ ਸਮਝ ਲੂਗਾ। ਦੂਸਰਾ ਪੁਆਇੰਟ, ਪੰਜਾਬ ਸਰਕਾਰ ਨੂੰ ਇਹ ਨੋਟਿਸ ਦੇ ਕੇ ਉਹਨਾਂ ਨੇ ਮਤਲਬ ਪੰਜਾਬ ਸਰਕਾਰ ਨੂੰ ਇਹ ਸਿੱਧੇ ਤੌਰ ਤੇ ਕਹਿਤਾ ਵੀ ਜਿੰਨੇ ਮਰਜ਼ੀ ਤੁਸੀਂ ਸਾਡੇ ਪੱਖ 'ਚੋਂ, ਲੇਕਿਨ ਅਸੀਂ ਤੁਹਾਡੇ ਉੱਤੇ ਲੱਤ ਰੱਖਣੀ ਰੱਖਣੀ ਹੈ, ਕਿਉਂਕਿ ਜਿਹੜਾ ਕਿਸਾਨ ਅੰਦੋਲਨ ਉਠਾਇਆ ਗਿਆ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੋਂ ਧੱਕੇ ਦੇ ਨਾਲ, ਉਹਦੇ 'ਚ ਪੰਜਾਬ ਸਰਕਾਰ ਸੈਂਟਰ ਸਰਕਾਰ ਦਾ ਹੱਥ ਠੋਕਾ ਬਣ ਕੇ ਚੱਲੀ ਹੈ, ਹਰਿਆਣਾ ਸਰਕਾਰ ਨਾਲ ਤਾਲਮੇਲ ਕਰਕੇ ਚੱਲੀ ਹੈ, ਲੇਕਿਨ ਅਗਲਿਆਂ ਨੇ ਫੇਰ ਵੀ ਨੋਟਿਸ ਦਿੱਤਾ। ਸੋ ਇਹ ਸਿੱਧੇ ਤੌਰ ਦੇ ਉੱਤੇ ਕਿਸਾਨਾਂ ਨੂੰ ਚੇਤਾਵਨੀ ਹੈ। ਅਗਲੀ ਗੱਲ ਕਾਰਪੋਰੇਟ ਘਰਾਣਿਆਂ ਦੇ ਪੱਖ 'ਚ ਭੁਗਤਣ ਵਾਲੀ ਗੱਲ ਹੈ। ਪੰਜਾਬ ਸਰਕਾਰ ਨੂੰ ਇਹਦਾ ਸਾਫ਼ ਤੇ ਸਪਸ਼ਟ ਜਵਾਬ ਦੇਣਾ ਚਾਹੀਦਾ ਕਿ ਕਿਸਾਨਾਂ ਨੇ ਟੋਲ ਪਲਾਜ਼ੇ ਨਹੀਂ ਸੀ ਰੋਕੇ, ਕਿਸਾਨਾਂ ਨੇ ਟੋਲ ਪਲਾਜ਼ੇ ਤੁਸੀਂ ਉਹਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ, ਫਿਰ ਹੋਰ ਉਹ ਕੀ ਕਰਦੇ, ਉਹਨਾਂ ਕੋਲ ਕੋਈ ਰਾਹ ਹੀ ਨਹੀਂ ਸੀਗਾ। ਸੋ ਇਹ ਇਹਨਾਂ ਨੂੰ ਨੋਟਿਸ ਦਾ ਸਖਤ ਜਵਾਬ ਹੈਗਾ ਜਿਹੜਾ ਦੇਣਾ ਚਾਹੀਦਾ। ਜੀ ਮਨਦੀਪ ਜੀ।
ਜੀ ਜੀ ਬਿਲਕੁਲ, ਦੇਖਦੇ ਹਾਂ ਕਿੰਨਾ ਕੁ ਸਖਤ ਜਵਾਬ ਜਿਹੜਾ ਹੁਣ Bhagwant Mann ਸਰਕਾਰ ਦਿੰਦੀ ਆ ਤੇ ਇੱਕ ਵੱਡੀ ਰਕਮ ਜਿਹੜੀ ਪੰਜਾਬ ਸਿਰ ਮੜ੍ਹੀ ਗਈ ਉਹਦਾ ਕਿਵੇਂ ਹੁਣ ਨਿਪਟਾਰਾ ਹੁੰਦਾ ਆ। ਖੈਰ ਪੱਤੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਦੇ ਖਾਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਸ਼ਾਮਲ ਹੋਣ ਲਈ ਤੇ ਖਬਰਾਂ ਤੇ ਚਰਚਾ ਕਰਨ ਲਈ ਤੇ ਜਾਣਕਾਰੀ ਦੇਣ ਲਈ।
ਸ਼ੁਕਰੀਆ ਜੀ।
ਸੋ ਸਾਡੇ ਦਰਸ਼ਕਾਂ ਨੂੰ ਵੀ ਅਪੀਲ ਹੈ ਜੀ ਕਿ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਇਸ ਪ੍ਰੋਗਰਾਮ ਨੂੰ ਸ਼ੇਅਰ ਵੀ ਜ਼ਰੂਰ ਕਰੋ ਤੇ ਆਪਣੇ ਸੁਝਾਅ ਜਿਹੜੇ ਆ ਉਹ ਜ਼ਰੂਰ ਕਮੈਂਟ ਬਾਕਸ ਵਿੱਚ ਰੱਖੋ। ਸੋ ਧੰਨਵਾਦ।